ਨਿੱਕੇ ਨਿੱਕੇ ਜਮਾਂ ਨਾ ਆਪਣੇ ਹੱਥੀਂ ਪਾਲੇ ਚਾਰ ਜਣੇ, ਕਿ ਸਾਲਿਆਂ ਨੂੰ ਨਲੀ ਵੀ ਨਹੀਂ ਪੂੰਝਣੀ ਆਉਂਦੀ, ਆਪਣੇ ਹੱਥੀਂ ਪਾਲੇ।
ਹੂੰ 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 ਹੂੰ।
ਤੇ ਹੁਣ ਵਧੀਆ ਹੋ ਗਿਆ, ਪਚਵੰਜਾ ਕਿਲੋ ਖੇਡਣ ਲੱਗ ਪਏ, ਵਧੀਆ ਹੋ ਗਿਆ।
ਹਾਂ।
ਹੁਣ ਕੌਣ ਉਸਤਾਦ, ਕੌਣ ਚੇਲਾ, ਕੌਣ ਮਾਹੌਲ ਚਾਲੀ ਹੋਰ ਹੋ ਗਿਆ।
ਅੱਛਾ।
ਪੇਪਰ ਤਿਆਰ ਕਰਾ ਕੇ ਤੇ ਲਵਾਤਾ, ਉਹਦੀ ਆ ਗਈ ਰਿਫਿਊਜ਼ਲ। ਉਹ ਭੈਣ ਚ ਲੋਕਾਂ ਕੋ ਬਾਅਦ ਚ ਕਹੇ ਦੀਪ ਨੇ ਰਿਫਿਊਜ਼ਲ ਲਿਆਤੀ। ਮੈਂ ਫੋਨ ਲਾਇਆ, ਮੈਂ ਕਿਹਾ ਭਰਾਵਾ ਮੈਂ ਬੈਂਸੀ 'ਚ ਨਹੀਂ ਲੱਗਾ ਹਾਲੇ, ਜਦੋਂ ਲੱਗ ਗਿਆ ਫਿਰ ਰਿਫਿਊਜ਼ਲ ਵੀ ਲਵਾ ਦਿਆ ਕਰੂੰਗਾ।
ਰੂਹ ਲਵਾ ਦੇ।
ਰਿਫਿਊਜ਼ਲ ਤੇ ਉਹ ਰੱਬ ਵੱਲੋਂ ਹੀ ਆ ਗਈ ਤੇਰੀ। ਹੁਣ ਉਸਤਾਦ ਨੂੰ ਕਿਸੇ ਬੰਦੇ ਨੇ ਦੇ ਤੇ ਪੰਪ, ਦੀਪ ਤੈਨੂੰ ਕੈਨੇਡਾ ਨਹੀਂ ਖੜ ਸਕਦਾ, ਤੂੰ ਮੈਨੂੰ ਦੱਸ ਭਰਾ ਮੇਰਾ, ਮੈਂ ਕੈਨੇਡਾ ਲੈ ਜਾਊ ਏਦਾਂ ਹੀ। ਹੁਣ Player ਦਾ ਨਾਂ ਨਹੀਂ ਲੈਣਾ, Player ਵੀ ਮੇਰੇ ਬਹੁਤ ਬਹੁਤ ਕਲੋਜ਼ ਆ, ਜਿਹਨੇ ਉਹਨੂੰ ਦੱਸਿਆ ਪੰਪ ਦਿੱਤੇ ਕਿ ਦੱਸਿਆ ਨਹੀਂ, ਪੰਪ ਦਿੱਤੇ ਕਿ ਦੀਪ ਦੇ ਤੁਹਾਨੂੰ ਐਂ ਹੀ ਖੜ ਸਕਦਾ।
ਅੱਛਾ, ਪੰਪ ਦੇ ਦਿੱਤੇ, ਪੰਪ ਦਿੱਤੇ।
ਆ ਹੁਣ ਦੀ ਗੱਲ ਹੀ ਸੁਣ ਲਾ, ਇੱਕ ਦਿਨ ਮੋਟਰਸਾਈਕਲ ਜਿੱਤਿਆ ਤੇ ਮੈਂ ਮਾਤਾ ਨੇ ਚੱਲ ਤੇਲ ਤੂਲ ਚੋ ਕੇ ਵਧਾਈ ਦਿੱਤੀ, ਬਾਪੂ ਉੱਠਿਆ, ਉੱਠ ਕੇ ਬਾਥਰੂਮ ਕਰਕੇ ਜਾ ਕੇ ਫੇਰ ਸੌਂ ਗਿਆ।
ਹਾਂ।
ਕਦੀ ਕਦਾਈ ਜੇ ਜਿੱਦਣ ਮੂਡ ਹੋਇਆ ਉਦਣ ਉੱਠ ਕੇ ਵਧਾਈ ਵੀ ਦੇਣੀ ਸਾਰਾ ਕੁਝ ਆ, ਤੇ ਫੇਰ ਜਾ ਕੇ ਪੈ ਜਾਣਾ ਵਧਾਈ ਵਧੂਈ ਦੇ ਕੇ।
ਹੂੰ।
ਤੇ ਜਿੱਦਣ ਨਹੀਂ ਆ ਉਦਣ ਭਾਵੇਂ ਬੋਡੀ ਬਹੁਤ ਥੱਕਦੀ ਉਸਤਾਦ।
ਅੱਛਾ।
ਹਾਂਜੀ, ਪਰ ਮੰਨ ਕੇ ਚੱਲੋ ਜੇ ਨੌਕਰੀ ਵਾਲਾ ਬੰਦਾ ਵਾ ਤੇ ਉਹਨੂੰ ਡੇਲੀ ਜਾਣਾ ਪੈਣਾ, ਸਾਡੀ ਵੀ ਰੋਜੀ ਰੋਟੀ ਆ, ਉਹਨੂੰ ਜਾਣਾ ਹੀ ਪੈਣਾ।
ਹਾਂ
ਇਹਦਾ ਉਸਤਾਦ ਬਾਬੇ ਦੀ ਕਿਰਪਾ ਸਦਕਾ ਹੀ ਹੋਈ ਜਾਂਦਾ ਸਾਰਾ ਕੁਝ। ਉਹ ਤਾਂ ਦੱਸਣਾ ਭਰਾ ਮੇਰਾ, ਤੂੰ ਜਾਣ ਕੇ ਜਿਹੜਾ Player ਬੈਠਾ ਹੋਇਆ ਉਹਦੇ ਨੇ ਕਰ ਲਾ ਪੈਣੀ, ਉਹ ਚੀਜ਼ ਵੱਧ Like ਕਰਦੇ, ਨਹੀਂ ਤਾਂ ਲੋਕੀ ਤਾਂ ਇਹ ਕਰਦੇ ਆ, ਬੰਦਾ ਲੱਭਦੇ ਆ ਕਿ ਫੋਨ ਕਰਦੇ ਆ ਕਿ ਕਿਹੜਾ ਇਸ ਟਾਈਮ ਪੀਕ ਤੇ ਚੱਲ ਰਿਹਾ ਜਾਂ ਕੁਝ ਲਾ ਲਾ, ਉਹਦੀ Interview ਕਰਕੇ ਚਲਾਉਣੀ।
ਹਾਂ। ਨੋ ਨੋ ਨੋ।
ਚੱਲ ਬਾਬੇ ਦੀ ਕਿਰਪਾ ਨਾਲ ਵਧੀਆ ਵਾ, ਤੇਰਾ ਦਾਣਾ ਪਾਣੀ ਚੱਲਦਾ ਹਨਾ।
ਹੂੰ।
ਬਾਕੀ ਇਹ ਰੁਜ਼ਗਾਰ ਵੇਲਾ ਕਿਸਮਤ ਆ, ਬਾਬੇ ਨੇ ਕਿਸੇ ਨਾ ਕਿਸੇ ਨੂੰ ਬਸ ਲਾ, ਜਿੱਦਾਂ ਭਲਵਾਨ ਹੀ, ਭਲਵਾਨ ਦਾ ਵਧੀਆ ਕੰਮ ਕਾਰ ਆ, ਜਿਸ ਤਰ੍ਹਾਂ ਇਸ ਤਰ੍ਹਾਂ ਨਹੀਂ ਉਤਰਾ ਪਿੰਡ ਉਹਦੇ ਅੱਡੇ ਦੇ ਦੁਕਾਨਾਂ ਦੁਕਾਨਾਂ ਉਹਦੀਆਂ, ਪੂਰਾ ਵਧੀਆ ਕੰਮ ਕਾਰ ਆ।
ਕਿਸਮਤ ਆ। ਹਾਂ, ਵਧੀਆ ਕੰਮ ਕਰ। ਹਾਂ ਭਾਈ, ਅੱਡੇ ਦੇ ਦੁਕਾਨਾਂ ਦੁਕੂਨਾਂ ਇਹਦੀਆਂ।
ਤੇ ਪਰ ਉਹਨੂੰ ਸ਼ੌਂਕ ਹੀ ਆ ਇੱਕ ਕਿ ਹਾਂ ਮੈਂ ਜਾਣਾ ਇਸ ਤਰ੍ਹਾਂ ਕਰੂੰਗਾ,
ਸ਼ੌਂਕ। ਬਾਕੀ ਭਾਈ Kabaddi ਏਦਾਂ ਦੀ ਗੇਮ ਆ ਵੀ ਸ਼ੌਂਕ ਤੋਂ ਬਿਨਾਂ ਨਹੀਂ ਹੁੰਦੀ, ਹਨਾ।
ਸ਼ੌਂਕ ਤੋਂ ਬਿਨਾਂ ਨਹੀਂ।
ਇੱਕ ਦੀਪ ਵੀਰੇ, ਤੁਸੀਂ Interview 'ਚ ਕਿਹਾ ਸੀ ਵੀ ਮੇਰਾ ਟਰੈਕਟਰ ਦਾ ਸੁਪਨਾ, ਉਹ ਮੇਰੇ ਖਿਆਲ ਨਾਲ ਹੁਣ ਤਾਂ ਅਣਗਿਣਤੀ ਹੋ ਗਏ ਹਨਾ।
ਹਾਂ ਉਸਤਾਦ, ਟਰੈਕਟਰ ਦਾ ਸੁਪਨਾ ਹੀ ਬਾਬੇ, ਹੁਣ ਤਾਂ ਰਿਕਾਰਡ ਬਣਾਤਾ ਆਪਾਂ ਬਾਬੇ, ਰਿਕਾਰਡ ਆਪਣੇ ਨੌ ਟਰੈਕਟਰ ਆ ਤੇ ਬਾਕੀ ਸਾਜੀ ਦੇ ਛੇ ਆ ਮੇਰੇ ਹਿਸਾਬ ਨਾਲ, ਅੰਬੇ ਦੇ ਸੱਤ ਆ।
ਅੱਛਾ।
ਹਾਂ ਆਪਣੇ ਨੌ
ਤੇ ਉਹ ਫਿਰ ਅ, ਸਾਂਭ ਕੇ ਰੱਖੇ ਹੋਏ ਕਿ ਆਪਣੇ ਕਰਤੇ ਸੇਲ?
ਬੇ ਸੇਲ ਕਰਤੇ ਬਾਈ, ਦੋ ਰੱਖੇ ਹੋਏ ਆ।
ਅੱਛਾ, ਦੋ।
ਹਾਂਜੀ, ਇੱਕ ਤਾਂ ਮੈਂ ਬਾਬਿਆਂ ਦੇ ਗਿਫਟ ਕਰਿਆ ਹੋਇਆ ਤੇ ਇੱਕ ਨਾ ਇੱਕ ਇੱਕ ਹੋਰ ਆਪਾਂ ਜਿਹੜਾ ਹੁਣ ਜਿੱਤਿਆ ਉਹ ਵੀ ਗਿਫਟ ਹੀ ਕਰਨਾ ਵਾ ਬਾਈ।
ਇਹ ਆਪਣੇ ਕਿਹੜੇ ਕਿਹੜੇ ਰੱਖੇ? ਹਾਂਜੀ, ਤੁਸੀਂ ਉਧਰ ਕੀਤੇ ਮਾਲਵੇ ਵਾਲੀ ਸਾਈਡ ਤੇ। ਅੱਛਾ।
ਹਾਂਜੀ, ਉਹ ਵੀ ਆਪਾਂ ਇੱਦਾਂ ਬੈਠੇ ਸੀ ਕਦੇ ਤੇ ਉਹ ਮੈਨੂੰ ਆਂਦੇ ਕਿ ਤੂੰ ਟਰੈਕਟਰ ਜੋ ਦਿੱਤਿਆ ਨੂੰ ਗਿਫਟ ਕਰ ਦੀ, ਮੈਂ ਕਿਹਾ ਕੋਈ ਚੱਕਰ ਨਹੀਂ।
ਹੂੰ।
ਹਾਂ, ਕਿਉਂਕਿ ਤੇ ਇਹ ਪਿਆਰ ਹੀ ਹੁੰਦਾ ਉਸਤਾਦ, ਆਪਾਂ ਨੂੰ ਚਾਹਣ ਵਾਲੇ ਪਿਆਰ ਕਰਦੇ ਆ ਹਨਾ, ਉਹਨਾਂ ਕਰਕੇ ਹੀ ਆਪਾਂ ਵਾ।
ਦੀਪ ਵੀਰੇ ਉਹ- ਹੂੰ। ਦੀਪ ਵੀਰੇ, ਉਹ ਗੱਲ ਦੱਸੋ, ਜਿੱਦਾਂ ਤੁਸੀਂ ਪਹਿਲੇ ਦਿਨ ਟਰੈਕਟਰ ਜਿੱਤਿਆ ਸੀ ਤੇ ਆਪਣੇ ਕਿੱਦਾਂ ਦਾ ਫੀਲ ਹੋਇਆ?
ਬਹੁਤ ਖੁਸ਼ੀ ਉਸਤਾਦ।
ਕਿਉਂਕਿ ਤੁਹਾਡੇ ਮਨ ਦੀ ਰੀਝ ਸੀਗੀ ਹਨਾ।
ਉਹ ਵੀ ਮੈਂ ਦੱਸਣਾ, ਉਹ ਵੀ ਨਾ ਲੋਕ ਆਖ ਦਿੰਦੇ ਆ ਟਰੈਕਟਰ ਅੰਬੇ ਨੇ ਜਿੱਤ ਕੇ ਦਿੱਤਾ।
ਅੱਛਾ।
ਹਾਂ, ਉਹ ਜਿੰਨੇ ਜਿੰਨੇ ਦਾ ਮੈਚ ਦੇਖਿਆ ਉਹਨੂੰ ਪਤਾ, ਮੇਰੀਆਂ ਤੇਰਾਂ ਕੋਡੀਆਂ ਤੇਰਾਂ ਨੰਬਰ ਆ। ਉਹ ਜਾਣ ਵੀਡੀਓ ਬਣਦੀ ਸੀ, ਤੂੰ ਤੇ ਉਹਨੀ ਤੇ ਗਰਾਊਂਡ 'ਚ ਚੱਲ ਗਿਆ, ਤੂੰ ਗਰਾਊਂਡ 'ਚ ਨਹੀਂ ਗਿਆ?
ਗੱਡੀ ਚਾਬੀ ਦੇ, ਉਹ ਚੋਂ ਟੀ-ਸ਼ਰਟ ਕੱਢਣੀ ਸਾਡੇ ਵਾਲੀ ਦੀ।
ਆਵੇ ਗੱਡੀ ਉਹਦੇ ਕੋਲ ਹੀ ਆ, ਮੈਨੂੰ ਨਾ ਯਾਰ।
ਉਹ ਇੱਥੇ ਰੱਖ ਗਿਆ ਨਾ।
ਉਹ ਟਰੈਕਟਰਾਂ ਦੀ ਗੱਲ ਕਰਦੇ ਹਾਂ ਆਪਾਂ ਉਸਤਾਦ, ਟਰੈਕਟਰ ਪਹਿਲਾ ਜਿਹੜਾ ਟਰੈਕਟਰ ਮੈਂ ਜਿੱਤਿਆ, ਉਹ ਦਰਸ਼ਕਾਂ ਦੇ ਕਈਆਂ ਦੇ ਹੁਣ ਜਿਹੜੇ ਤੇ ਡੰਗਾਈ ਜਾ ਉਹਨਾਂ ਨੇ ਤੇ ਕੌਡੀਆਂ ਗਿਣੀਆਂ ਹੁੰਦੀਆਂ।
ਹੂੰ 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 ਹੂੰ
ਜਿਹੜਾ ਤੁਹਾਨੂੰ ਮੈਂ ਕਹਿੰਦਾ ਬੰਦਾ ਉਦਾਂ ਭੱਜ ਗਿਆ ਫੜ ਲਿਆ ਹਨਾ, ਉਹ ਮੈਨੂੰ ਬੜਿਆਂ ਦੇ ਕਮੈਂਟ ਮੈਸੇਜ ਆਉਂਦੇ ਆ ਕਿ ਟਰੈਕਟਰ ਅੰਬੇ ਨੇ ਜਿੱਤ ਕੇ ਦਿੱਤਾ।
ਹਾਂ ਹਾਂ ਹਾਂ
ਉਹ ਮੇਰੀਆਂ ਤੇਰਾਂ ਕੋਡੀਆਂ ਤੇਰਾਂ ਨੰਬਰ, ਅੰਬੇ ਦੀਆਂ ਗਿਆਰਾਂ ਕੋਡੀਆਂ ਗਿਆਰਾਂ ਨੰਬਰ, ਤੇ ਪਤਾ ਨਹੀਂ ਬਾਰਾਂ ਕੋਡੀਆਂ ਬਾਰਾਂ ਨੰਬਰ ਐ ਸੀ, ਤੇ ਕੋਡੀਆਂ ਮੇਰੀਆਂ ਵੱਧ ਸੀ।
ਹਾਂ। ਹੂੰ ਹੂੰ।
ਪਰ ਅੰਬੇ ਨੇ ਇਹ ਮੈਨੂੰ ਕਿਹਾ ਸੀ ਕਿ ਚੱਲ ਤੂੰ, ਅਸੀਂ ਨਾ ਕਮਾਲਪੁਰੇ ਟਰੈਕ ਖੇਡਦੇ ਇਕੱਠੇ, ਤੇ ਮੈਂ ਉੱਥੇ ਟਰੈਕਟਰ ਹਾਰ ਗਿਆ।
ਅੱਛਾ। ਹੂੰ ਹੂੰ
ਉਹ ਦਿਨ ਸ਼ਾਜੀ ਜਿੱਤ ਗਏ ਤੇ ਅੰਬਾ ਮੈਨੂੰ ਆਂਦਾ ਕਿ ਤੂੰ ਮਾਰ ਲੈ ਜ਼ੋਰ, ਕੋਈ ਨਾ ਤੂੰ ਜਿੱਤਿਆ ਨਹੀਂ। ਅੰਬੇ ਨੇ ਟਰੈਕਟਰ ਜਿੱਤ ਲਿਆ ਪਹਿਲਾਂ, ਤੇ ਅੰਬੇ ਨੇ ਮੇਰੀ ਕੋਡੀ ਵਧਾ ਕੇ ਫੇਰ ਟਰੈਕਟਰ ਜਿੱਤਿਆ।
ਹੂੰ ਹੂੰ।
ਫਿਰ ਮੈਂ ਕਮੈਂਟਰ ਨੂੰ ਕਿਹਾ ਕਿ ਅੰਬਾ ਆਂਦਾ ਕਿ ਜੇ ਮੈਂ ਵੀ ਜਿੱਤ ਲੈਂਦਾ ਤਾਂ ਵੀ ਦੀਪ ਨੂੰ ਹੀ ਦੇਣਾ ਹੈ।
ਦੀਪ ਨੂੰ ਦੇਣਾ ਸੀ, ਉਹ ਲੋਕਾਂ ਨੂੰ ਇਹ ਲੱਗ ਗਿਆ।
ਹਾਂ, ਇਹ ਗੱਲ ਹੋਈ ਤੇ ਲੋਕਾਂ ਨੂੰ ਇਹ ਕਿ ਉਹਨੇ ਜਿੱਤ ਕੇ ਦਿੱਤਾ।
ਹਾਂ।
ਹਾਂਜੀ, ਉਦਾਂ ਟਰੈਕਟਰ ਤੇ ਮੈਂ ਉਸਤਾਦ ਅਠਾਰਾਂ 'ਚ ਹੀ ਜਿੱਤ ਲਿਆ ਬੰਟੀ ਟਿੱਬੇ ਵਾਲਾ ਜੁਆਇੰਟ, ਉਹ ਵੀ ਨੀ ਦਰਸ਼ਕਾਂ ਨੂੰ ਪਤਾ ਹਨਾ, ਉਹ ਵੀ ਮੈਂ ਅੱਜ ਦੱਸਣਾ ਦੱਸਣਾ ਚਾਹੁੰਦਾ।
ਹਾਂਜੀ ਹਾਂਜੀ। ਹਾਂ, ਪਰ ਉਹ ਤੁਹਾਡੇ ਮਨ 'ਚ ਇਹ ਸੀ ਵੀ ਮੈਂ ਇਕੱਲਾ ਜਿੱਤਾਂ, ਇਕੱਲਾ ਜਿੱਤਾਂ।
ਮੇਰੇ ਮਨ 'ਚ ਇਹ ਕਿ ਮੈਂ ਇਕੱਲਾ ਜਿੱਤਾਂ ਤੇ ਉਹ ਗਿਣਨਾ, ਉਹਦੇ ਕਰਕੇ ਟਰੈਕਟਰ ਨੌਵਾਂ, ਨਹੀਂ ਤੇ ਲੋਕੀ ਆਲੇ ਉਹ ਉਹ ਵੀ ਗੱਲਾਂ ਕਰਦੇ ਹੁੰਦੇ ਕਮੈਂਟਾਂ, ਮੈਂ ਪੜ੍ਹਦਾ ਹੁੰਦਾ ਕਈ ਵਾਰੀ।
ਹਾਂ, ਉਹ ਵੀ ਗੱਲਾਂ ਕਰ। ਹਾਂ ਹਾਂਜੀ, ਵੈਸੇ
ਹਾਂ, ਮੈਂ ਤਾਂ ਇਹ ਸੋਚਦਾ, ਮੈਂ ਅੱਗੇ ਵੀ ਆਨਾ ਹੁੰਦਾ ਵਾ ਕਿ ਜਿਹੜੇ ਪਿਆਰ ਕਰਨ ਵਾਲੇ ਉਹਨਾਂ ਦਾ ਤੇ ਧੰਨਵਾਦ ਹੈਗਾ ਵਾ, ਜਿਹੜੇ ਨੈਗੇਟਿਵ ਸੋਚਦੇ ਉਹਨਾਂ ਦਾ ਵੱਧ ਧੰਨਵਾਦ ਆ। ਟਾਈਮ ਤਾਂ ਕੱਢਦੇ ਹੀ ਆ ਡੇਲੀ, ਟਾਈਮ ਤਾਂ ਕੱਢਦੇ ਹੀ ਆ, ਭਾਵੇਂ ਗਾਲਾਂ ਕੱਢਣ ਲਈ ਕੱਢਦੇ ਆ, ਟਾਈਮ ਤਾਂ ਕੱਢਦੇ ਹੀ ਆ।
ਹੂੰ,
ਹਾਂ, ਬਾਕੀ ਵਧੀਆ ਭਰਾਵਾ ਸੋਚ ਆ, ਕੋਈ ਮੈਨੂੰ ਪਿਆਰ ਕਰਦਾ ਵਾ, ਕੋਈ ਹੋਰ ਪਲੇਅਰਾਂ ਨੂੰ ਕਰਦਾ ਵਾ, ਫਿਰ ਤਾਂ ਕਰਕੇ ਹੋ ਜਾਂਦਾ ਥੋੜਾ ਜਿਹਾ ਕਿ ਮੰਨ ਕੇ ਚਲੋ ਉਦਾਂ ਦੇ ਚਲੋ ਸਾਰੇ ਕੋਡੀ ਨੂੰ ਪਿਆਰ ਹੀ ਕਰਦੇ ਆ।
ਸਹੀ ਗੱਲ ਆ। ਹੂੰ
ਇਹ ਹੋ ਜਾਂਦਾ ਵਾ ਕਿ ਹੁਣ ਕੋਈ ਕੀ ਮੈਨੂੰ ਪਿਆਰ ਕਰਦੇ ਆ, ਉਹਨਾਂ ਨੇ ਮੇਰੇ ਬਾਰੇ ਗੱਲਾਂ ਕਰਨੀਆਂ, ਜਿਹੜਾ ਹੋਰ ਜਾਫੀ ਨੂੰ ਕਰਦਾ ਹੋਇਆ ਜਿੱਤੋਂ ਭੱਜਾਂ ਜਾਂ ਉਹਨੇ ਫੜ ਲਿਆ, ਉਹਨੇ ਉਹਦੇ ਬਾਰੇ ਕਰਨੀ ਆ।
ਹੂੰ ਹੂੰ।
ਇਹ ਮਾਹੌਲ ਹੈ।
ਇੱਕ ਆਪਣੇ ਦੀਪ ਵੀਰੇ, ਜਿੱਦਾਂ ਕੋਈ ਵੀ ਬੰਦਾ ਨਾ ਨਾਰਮਲ ਫੈਮਿਲੀ ਚੋਂ ਆ, ਜਿਨ੍ਹਾਂ ਦਾ ਬੇਸਿਕ ਦੋ ਤਿੰਨ ਸੌ ਰੁਪਈਆ ਦਿਹਾੜੀ ਆ, ਜੇ ਉਹ Kabaddi ਖੇਡਣਾ ਚਾਹਵੇ ਆਪਣੇ ਖੇਡ ਸਕਦਾ?
ਹਾਂਜੀ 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 ਖੇਡ ਸਕਦਾ ਜੀ Kabaddi 'ਚ। ਜੇ ਮੰਨ ਕੇ ਚੱਲ ਭਰਾ ਮੇਰਾ ਨੜਿਨਵੇਂ ਪਰਸੈਂਟ Player ਆ, ਨੱਬੇ ਪਰਸੈਂਟ Player ਗਰੀਬ ਘਰਾਂ ਦੇ ਆ।
ਹੂੰ ਹੂੰ। ਗਰੀਬ ਘਰਾਂ ਦੇ ਆ, ਵੀ ਇਹ ਨਹੀਂ ਵੀ ਆਪਣਾ ਬੈਕਗ੍ਰਾਉਂਡ ਤਗੜਾ ਹੀ ਹੋਊਗਾ ਵੀ ਆਪਾਂ ਖੇਡਾਂਗੇ।
ਹਾਂ, ਹੁਣ ਮੰਨ ਕੇ ਚੱਲ ਜਿਹੜਾ ਵੱਡੇ ਘਰ ਦਾ ਬੰਦਾ ਵਾ, ਉਹ ਚਾਰ ਪੈਸੇ ਲਾ ਕੇ ਜਾਂ ਬਾਹਰ ਘੱਲ ਦੂਗਾ ਜਾਂ ਕਿ ਜੋਬ ਦਵਾ ਦੂਗਾ ਆਪਣੇ, ਹਨਾ।
ਹੂੰ ਹੂੰ ਹੂੰ।
ਜਿਹੜਾ ਮਾਤੜ ਬੰਦਾ ਵਾ ਉਹਨੂੰ ਤਾਂ ਇਹ ਹੋਣਾ ਜਾਂ ਦਿਹਾੜੀ ਲੱਗ ਜਾ ਜਾਂ ਕਿਤੇ ਫੈਕਟਰੀ ਲੱਗ ਜਾ ਜਾਂ ਉਹ ਕਰ ਲਾ। ਉਹ ਫਿਰ ਜਿਹੜਾ ਬੰਦੇ ਦਾ ਧਿਆਨ ਗੇਮ ਵੱਲ ਹੋ ਜਾਂਦਾ ਮਿਹਨਤ ਕਰਕੇ, ਫਿਰ ਮਹਾਰਾਜ ਬੈਠਾ ਉਹ ਤਪੱਸਿਆ, ਤੈਨੂੰ ਪਤਾ ਫਿਰ ਜਿਹੜਾ ਬੰਦਾ ਤਪੱਸਿਆ ਕਰਦਾ ਫਲ ਤੇ ਮਿਲਦਾ ਹੀ ਹੈ। ਇਹ ਬਾਹਰੋਂ ਹੀ ਲੱਗਦਾ ਕਿ ਸੌਖਾ ਜਿਹਾ ਹੱਥ ਲਾ ਕੇ ਭੱਜਣਾ, ਇੱਕ ਬੰਦੇ ਨੇ ਚਾਰਾਂ ਬੰਦਿਆਂ ਚੋਂ ਇੱਕ ਨੂੰ ਹੱਥ ਲਾ ਕੇ ਭੱਜਣਾ ਬਹੁਤ ਜ਼ਿਆਦਾ ਔਖਾ।
ਹਾਂ। ਹੂੰ।
ਜਾਫੀ ਦਾ ਹਾਲੇ ਹੋ ਜਾਂਦਾ ਕਈ ਵਾਰੀ ਕਿ ਮੰਨ ਕੇ ਚਲੋ ਚਾਰ ਆ ਵਿੱਚ, ਕਈ ਵਾਰੀ ਬੰਦਾ ਚੈਨ ਚੂਨ ਘੁਮਾ ਲੈਂਦਾ, ਪਰ ਚੈਨ ਘੁਮਾਉਣੀ ਵੀ ਬਹੁਤ ਔਖੀ ਭਰਾਵਾ। ਉਹ ਵੀ ਮੈਂ ਕਈ ਵਾਰੀ ਲੱਗਦਾ ਉਹਨਾਂ ਨਾ ਜੱਫਿਆਂ 'ਚ ਬੰਦਾ ਉਹ ਮਗਰ ਨੂੰ, ਜਿਹੜਾ ਮਗਰ ਨੂੰ ਤੁਰ ਕੇ ਚੈਨ ਘੁਮਾਉਣੀ ਆ, ਬੰਦਾ ਉਹ 'ਚ ਵੱਧ ਥੱਕਦਾ।
ਸਹੀ ਗੱਲ ਆ। ਹਾਂ ਹਾਂ। ਹੂੰ।
Kabaddi ਖੇਡਣੀ ਬਹੁਤ ਔਖੀ, ਵੇਖਣ ਨੂੰ ਲੱਗਦਾ ਕੰਮ ਸੌਖਾ ਜਿਹਾ ਕਿ ਉਹ ਭੱਜ ਗਿਆ ਹੀ ਐ, ਮੈਚ ਠੰਡਾ ਕਈ ਵਾਰੀ ਚੱਲੀ ਜਾਂਦਾ ਹੋਵੇ, ਆਂਦੇ ਨਹੀਂ ਹੁੰਦੇ ਲੋਕ ਕਿ ਉਹ ਮੈਚ ਠੰਡਾ ਚੱਲੀ ਜਾਂਦਾ ਯਾਰ, ਇਹ ਤੇ ਉਂਝ ਹੀ ਖੇਡੀ ਜਾਂਦੇ, ਪਰ ਨਹੀਂ ਉਸਤਾਦ ਬਹੁਤ ਜ਼ਿਆਦਾ ਔਖਾ ਕੰਮ।
ਵੇਖਣ ਨੂੰ ਲੱਗਦਾ। ਹੂੰ ਹੂੰ। ਲੋਕਾਂ ਨੇ ਤੇ ਵੀਰੇ ਆਪਣੇ Player ਨੂੰ ਦੇਖਣਾ ਵਾ ਚਾਲੀ ਮਿੰਟ ਪੰਤਾਲੀ ਮਿੰਟ ਗਰਾਊਂਡ 'ਚ ਖੜੇ, ਪਰ Player ਨੇ ਭਾਜੀ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਨਾ ਘਰੇ ਵੀ ਜਾਣਾ ਡਰਾਈਵ ਕਰਕੇ।
ਹਾਂ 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 ਘਰੇ ਜਾਣਾ ਉਸਤਾਦ ਡਰਾਈਵ ਕਰਕੇ। ਹੁਣ ਮੰਨ ਕੇ ਚੱਲੋ ਮੈਚ ਚੱਲਦੇ ਆ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ, ਹਨਾ, ਤੇ ਘਰੇ ਖੇਡ ਕੇ ਆਉਣਾ, ਸਵੇਰੇ ਦਸ ਵਜੇ ਫੇਰ ਤੁਰਨਾ।
ਹੂੰ ਹੂੰ ਹੂੰ
ਹੁਣ ਸਾਰਿਆਂ ਨੂੰ ਸਾਰੀਆਂ ਕਮੇਟੀਆਂ ਦੀ ਮੰਗ ਹੁੰਦੀ ਸਾਡੇ ਪਿੰਡ ਸਾਰੇ Player ਆਉਣ, ਹਨਾ।
ਹੂੰ ਹੂੰ
ਹੁਣ Player ਕਈ ਵਾਰੀ ਬਿਮਾਰ ਵੀ ਹੁੰਦਾ ਬਾਈ, ਹਨਾ, ਪਰ ਉਹਨਾਂ ਨੂੰ ਇਹ ਹੁੰਦਾ ਕਿ ਸਾਡੇ ਪਿੰਡ ਆ ਜਾਣ, ਫਿਰ ਉੱਦਾਂ ਹੀ ਜਾਣਾ ਪੈਂਦਾ। ਉੱਥੇ ਜਾ ਕੇ ਜੇ ਮਾੜਾ ਖੇਡੀਏ ਫਿਰ ਲੋਕੀ ਉਹ ਕਹਿਣ ਲੱਗ ਪੈਣਗੇ, ਹਨਾ, ਤੁਹਾਨੂੰ ਪਤਾ ਹੀ ਆ, ਫਿਰ ਗਲਤ ਕਹਿਣ ਲੱਗ ਪੈਣਗੇ, ਓਏ ਅੱਜ ਜਿੱਦਾਂ ਜਾਣ ਕੇ ਇੱਦਾਂ ਖੇਡਿਆ ਜਾਂ ਉੱਦਾਂ ਦਾ, ਇਹ ਮਾਹੌਲ ਹੋ ਜਾਂਦਾ।
ਹਾਂ।
ਫੀਲਿੰਗ ਨਹੀਂ ਸਮਝਦੇ।
ਦੇਖ ਵੀਰੇ, ਆਪਣੇ ਨਾ ਥੱਕਦੀ ਨਹੀਂ ਕੀ ਬੋਡੀ?
ਬੋਡੀ ਬਹੁਤ ਥੱਕਦੀ ਉਸਤਾਦ।
ਅੱਛਾ।
ਹਾਂਜੀ, ਪਰ ਮੰਨ ਕੇ ਚੱਲੋ ਜੇ ਨੌਕਰੀ ਵਾਲਾ ਬੰਦਾ ਵਾ ਤੇ ਉਹਨੂੰ ਡੇਲੀ ਜਾਣਾ ਪੈਣਾ, ਸਾਡੀ ਵੀ ਰੋਜੀ ਰੋਟੀ ਆ, ਉਹਨੂੰ ਜਾਣਾ ਹੀ ਪੈਣਾ।
ਹਾਂ। ਪਰ ਵੀਰੇ ਇੱਕ ਗੱਲ ਆ, ਕਿੱਦਾਂ ਮੈਨੇਜ ਕਰ ਲੈਂਦੇ ਤੁਸੀਂ ਵੈਸੇ?
ਇਹਦਾ ਉਸਤਾਦ ਬਾਬੇ ਦੀ ਕਿਰਪਾ ਸਦਕਾ ਹੀ ਹੋਈ ਜਾਂਦਾ ਸਾਰਾ ਕੁਝ।
ਜੇ ਆਮ ਬੰਦੇ ਦੇ ਨਾ ਸੱਟ ਪੇਟ ਲੱਗ ਜਾਵੇ ਭਾਜੀ, ਹਨਾ, ਤੇ ਉਹ ਦੇਖ ਲਓ ਆਪਣੇ ਵੀ।
ਹੂੰ ਹੂੰ ਹਾਂ, ਇੱਕ ਗੱਲ ਹੋਰ ਹੀ, ਆਮ ਬੰਦੇ ਦੇ ਸੱਟ ਦੀ ਗੱਲ ਸੁਣ ਲੈ, ਜੇ ਆਮ ਬੰਦੇ ਦੇ ਸੱਟ ਲੱਗ ਜੇ ਉਹ ਸੱਟ ਛੇਤੀ ਠੀਕ ਹੋ ਜਾਂਦੀ ਉਸਤਾਦ, ਤੂੰ ਇਹ ਨੋਟ ਕਰਿਆ ਹੋਊ।
ਹੂੰ ਹੂੰ ਹਾਂ ਹਾਂ ਹਾਂ, ਵੀ ਤੁਹਾਡੇ ਨਹੀਂ ਠੀਕ ਹੁੰਦੀਆਂ।
ਤੇ ਜੇ Player ਕਿਸੇ ਦੇ ਸੱਟ ਲੱਗ ਜੇ, ਬਦੋ ਬਦੀ ਪੰਦਰਾਂ ਦਿਨਾਂ ਦੀ ਸੱਟ ਹੋਊਗੀ, ਵੀਹ ਪੱਚੀ ਦਿਨ, ਮਹੀਨਾ ਲੱਗ ਜਾਂਦਾ।
ਹੂੰ, ਮਹੀਨਾ ਲੱਗ ਜਾਂਦਾ।
ਹਾਂ, ਮੈਂ ਬਹੁਤ ਨੋਟ ਕਰਿਆ।
ਰਗੜ ਵੀ ਲੱਗੀ ਹੋਵੇ ਉਹ ਦੁਬਾਰਾ ਫਿਰ ਛਿੱਲੀ ਜਾਣੀ।
ਹਾਂ, ਰਗੜ ਵੀ ਰਗੜਾ ਭਰਾਵਾ ਗੋਡਾ ਛਿੱਲਿਆ ਜਾਵੇ ਸਾਰਾ ਸੀਜ਼ਨ ਠੀਕ ਨਹੀਂ ਹੁੰਦਾ, ਕਿਉਂ ਵੀ ਅਗਲੇ ਦਿਨ ਫੇਰ ਥੱਲੇ ਵੱਜ ਜਾਂਦਾ, ਫੇਰ ਛਿੱਲਿਆ ਗਿਆ, ਇਹ ਛਿੱਲਿਆ ਗਿਆ ਇਸ ਤਰ੍ਹਾਂ।
ਹੂੰ,
ਉਹ ਛੋਟੇ ਸੌਂ ਦਾ ਤੁਸੀਂ ਵੇਖ ਲਓ, ਇੱਕ ਪਾਸਾ ਸਾਰਾ ਛਿੱਲਿਆ, ਉਹ ਪੁੱਠੀ ਪਾਉਂਦਾ, ਉਹਦਾ ਦਾ ਉਹ ਆ, ਉਹ ਸਾਰਾ ਸੀਜ਼ਨ ਹੀ ਉਹਦਾ ਕੰਨ ਛਿੱਲਿਆ ਰਿਹਾ।
ਛਿੱਲਿਆ ਸੀ।
ਤੇ ਬੰਦੇ ਦੇ ਮਾੜੀ ਜਿਹੀ ਰਗੜ ਲੱਗੀ ਹੋਵੇ, ਉਹ ਆਂਦਾ ਕਿ ਯਾਰ ਮੈਂ ਹੁਣ ਇਹਨੂੰ ਸੈੱਟ ਕਰਾਂ ਫਿਰ ਇਦਾਂ ਦਾ।
ਹੂੰ।
ਉਹ ਇਦਾਂ ਹੀ ਖੇਡੀ ਗਿਆ ਸਾਰਾ ਸੀਜ਼ਨ, ਦੇਖ ਲਓ।
ਦੀ ਵੀਰੇ, ਜਿੱਦਾਂ ਨਾ ਰੁਪਿੰਦਰ ਜਲਾਲ ਨੇ ਕਿਹਾ ਸੀਗਾ ਵੀ ਇੱਕ ਨਾ ਆਪਣੇ ਪਿੱਛੇ ਜਿਹਾ ਵੀ ਆਪਣੇ ਤੁਹਾਡਾ ਕਲਿੱਪ ਵੀ ਕਾਫੀ ਹੋਇਆ ਸੀ ਵਾਇਰਲ, ਵੀ ਮੇਰਾ ਬਾਪੂ ਮੈਨੂੰ ਦੁਬਈ ਭੇਜਣ ਨੂੰ ਫਿਰਦਾ ਸੀਗਾ, ਉਹ ਮਾੜੀ ਜੀ ਨਾ ਵਿਸਤਾਰ ਦੇ ਨਾਲ ਦੱਸੋ ਸਟੋਰੀ।
ਹਾਂਜੀ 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 ਹਾਂਜੀ। ਤੁਹਾਨੂੰ ਦੱਸੋ ਤੇ ਡਿਆ ਕਿ ਅੱਗੇ ਮੈਂ ਦੱਸਿਆ ਕਿ ਬਾਪੂ ਨੂੰ ਇਹ ਕਿ ਜਾ ਕੇ ਕਿਸੇ ਪਾਸੇ ਲੱਗ ਜੇ ਕਿ ਹੁਣ ਵੱਡਾ ਚੱਲ, ਵੱਡਾ ਦੁਬਈ ਘੱਲਿਆ ਸੀ ਪਹਿਲਾਂ, ਉਹਨੂੰ ਪਰਖਣ ਲਈ ਘੱਲਿਆ ਸੀ ਬਾਪੂ ਨੇ ਆਪਣੇ ਵੱਡੇ ਵੀਰ ਨੂੰ ਕਿ ਕੰਮ ਕਾਰ ਕਰੂਗਾ ਕਿ ਨਹੀਂ ਕਰੂਗਾ, ਕਿਉਂਕਿ ਪਹਿਲੀ ਸ਼ੁਰੂ ਤੋਂ ਠੇਕੇ ਤੇ ਹੀ ਸਕੂਲੇ ਸਕਾਲੇ ਜਾਂਦੇ, ਪੜਨ ਪੁੜਨ ਵਾਲਾ ਮਾਹੌਲ ਉਦਾਂ ਦਾ ਸੀ, ਤੇ ਫੌਜੀ ਬੰਦੇ ਦਾ ਤੈਨੂੰ ਪਤਾ ਹੀ ਆ ਦਿਮਾਗ, ਉਹਨੇ ਪਰਖਣ ਨੂੰ ਘੱਲਿਆ ਕਿ ਬੰਦਾ ਕਾਰਡ ਕੱਢੂ ਕਿ ਨਹੀਂ ਕੱਢੂ।
ਹਾਂ ਹਾਂ। ਅੱਛਾ। ਅੱਛਾ। ਹੂੰ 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 ਹੂੰ। <laughs> ਕੱਢੋਗੇ ਨਹੀਂ ਕੱਢੂ।
ਉਹ ਕੰਮ ਹੀ ਮੇਰੇ ਨਾਲ ਕਰਨਾ ਸੀ ਤੇ ਮੇਰੇ ਕੋਲ ਕੰਮ ਕਾਰ ਹੋਣਾ ਨਹੀਂ ਭਰਾਵਾ, ਤੈਨੂੰ ਮੈਂ ਸਹੀ ਦੱਸਾਂ ਤੇ।
ਹੂੰ ਹੂੰ।
ਹਾਂ, ਤੇ ਬਾਬੇ ਦੀ ਕਿਰਪਾ ਨਾਲ ਫਿਰ ਮੈਨੂੰ ਬਾਪੂ ਨੇ ਇੱਕ ਦਿਨ ਦੱਸਿਆ, ਆਂਦਾ ਜੇ ਤੈਨੂੰ ਮੈਂ ਉਦੋਂ ਤਗੜਾ ਕਹਿਣ ਲੱਗ ਪੈਂਦਾ, ਤਗੜਾ ਸਮਝਣ ਲੱਗ ਪੈਂਦਾ, ਫਿਰ ਤੂੰ ਅੱਜ ਤੈਨੂੰ ਆਹ ਦਿਨ ਨਹੀਂ ਦੇਖਣੇ।
ਹਾਂ ਹਾਂ। ਹੂੰ।
ਮੈਂ ਪਹਿਲਾ ਬੈਸਟ ਨਿਕਲਿਆ, ਗੁਰਜ ਜਿੱਤਿਆ। ਮੈਂ ਬਾਪੂ ਨੂੰ ਜਾ ਕੇ ਠਾਇਆ, ਮੈਂ Interview ਪਹਿਲੀ ਚ ਵੀ ਦੱਸਿਆ, ਮੈਂ ਕਿਹਾ ਬੈਸਟ ਉਹਨਾਂ ਦਾ ਤੂੰ ਕਿੱਦਾਂ ਨਿਕਲ ਆਇਆ?
ਅੱਛਾ। ਅੱਛਾ। <laughs> ਅੱਛਾ।
ਹਾਂ, ਤੇ ਉਹ ਇੱਕ ਦਿਨ ਏਦਾਂ ਹੀ ਗੱਲ ਚੱਲਦੀ, ਬਾਪੂ ਕਹਿੰਦਾ ਜੇ ਤੈਨੂੰ ਮੈਂ ਉਦੋਂ ਤਗੜਾ ਸਮਝਣ ਲੱਗ ਪੈਂਦਾ ਫਿਰ ਹਨਾ, ਫਿਰ ਬੰਦਾ ਹੋਰ ਸੋਚਣ ਲੱਗ ਪੈਂਦਾ, ਫਿਰ ਕੀ ਪਤਾ ਮੈਂ ਉਹ ਸੋਚ ਕੇ ਹੀ ਨਹੀਂ ਮਿਹਨਤ ਕਰੀ ਗਿਆ ਕਿ ਯਾਰ ਮੈਂ ਕੁਝ ਬਣਨਾ, ਕੁਝ ਕਰਨਾ।
ਜ- ਜਦੋਂ ਆਪਣੇ ਵੀਰੇ ਅੰਕਲ ਤੁਹਾਡੇ ਮੈਚ ਵੇਖਦੇ ਆ ਹਨਾ, ਵੀ ਤੁਸੀਂ ਉਦੋਂ ਮੈਚ ਖੇਡ ਕੇ ਘਰ ਜਾਂਦੇ ਆ, ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਕੋਲ ਬਿਠਾ ਕੇ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ?
ਹਾਂਜੀ ਹਾਂਜੀ ਹਾਂ, ਨਾ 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 ਵੀਰੇ, ਕਦੀ ਵੀ ਨਹੀਂ।
ਏਦਾਂ ਨਹੀਂ?
ਆਹ ਹੁਣ ਦੀ ਗੱਲ ਹੀ ਸੁਣ ਲਾ, ਇੱਕ ਦਿਨ ਮੋਟਰਸਾਈਕਲ ਜਿੱਤਿਆ ਤੇ ਮੈਂ ਮਾਤਾ ਨੇ ਚੱਲ ਤੇਲ ਤੂਲ ਚੋ ਕੇ ਵਧਾਈ ਦਿੱਤੀ, ਬਾਪੂ ਉੱਠਿਆ, ਉੱਠ ਕੇ ਬਾਥਰੂਮ ਕਰਕੇ ਜਾ ਕੇ ਫੇਰ ਸੌਂ ਗਿਆ।
<laughs> ਹਾਂ। ਅੱਛਾ।
ਹਾਂ, ਕਦੀ ਕਦਾਈ ਜੇ ਜਿੱਦਣ ਮੂਡ ਹੋਇਆ ਉਦਣ ਉੱਠ ਕੇ ਵਧਾਈ ਵੀ ਦੇਣੀ ਸਾਰਾ ਕੁਝ ਆ, ਤੇ ਫੇਰ ਜਾ ਕੇ ਪੈ ਜਾਣਾ ਵਧਾਈ ਵਧੂਈ ਦੇ ਕੇ, ਤੇ ਜਿੱਦਣ ਨਹੀਂ ਆ ਉਦਣ ਭਾਵੇਂ
ਹੂੰ ਉਹਨਾਂ ਵਾਸਤੇ ਆਮ ਗੱਲ ਹੋ ਗਈ ਆ।
ਆਮ ਗੱਲ ਹੈ। ਹਾਂ ਇਹ
ਹਾਂ, ਨਹੀਂ ਵਧੀਆ ਭਾਜੀ।
ਹਾਂਜੀ
ਇੱਕ ਵਾਰੀ ਹੋਰ ਗੱਲ, ਮਾਝੇ ਦੀ Kabaddi ਨੂੰ ਆਪਣੇ ਨਾਲ ਕਿੱਦਾਂ ਵੇਖਦੇ ਹੋ ਤੁਸੀਂ ਹੁਣ ਇਸ ਟਾਈਮ?
ਵਧੀਆ ਬਾਈ, ਓਕੇ ਰਿਪੋਰਟ ਆ। ਮੈਂ ਤਾਂ ਇਹ ਆਨਾ ਕਿ ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਆਪਣੇ ਨਾ ਨਵਾਂ Player ਛੇਤੀ ਉੱਠਦਾ, ਨਵਾਂ Player ਛੇਤੀ ਇਦਾਂ ਉੱਠਦਾ।
ਹੂੰ
ਹੁਣ ਮੰਨ ਕੇ ਚੱਲੋ ਆਪਾਂ ਨਿੱਕਾ ਮੈਚ ਕਰਾਉਂਦੇ ਹਾਂ ਇੱਕ ਜਵਾਕਾਂ ਦਾ, ਉਹਨਾਂ ਨੂੰ ਸ਼ਾਮਾਂ ਨੂੰ ਰੁਪਈਆ ਦੋ ਹਜ਼ਾਰ ਵੀ ਦਿੰਦੇ ਆ, ਦੋਵਾਂ ਬੰਦਿਆਂ ਨੇ ਦੋ ਸੌ ਦੋ ਦੋ ਸੌ ਰੁਪਈਆ ਆ ਗਿਆ ਹਨਾ।
ਹੂੰ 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 ਆ ਗਿਆ
ਉਹ ਦੋ ਸੌ ਰੁਪਈਆ ਉਹ ਖਾਣਾ ਉਹਨਾਂ ਨੇ।
ਹੂੰ
ਤੇ ਹੁਣ ਜਿਹੜਾ ਬੰਦਾ ਖੇਡਦਾ ਮੰਨ ਕੇ ਚੱਲੋ ਉਹ ਪਿੰਡ ਬਾਹਰ, ਉਹਨੇ ਪੰਜ ਸੌ ਰੁਪਈਆ ਐਂਟਰੀ ਲਾਉਣੀ ਆ, ਆਪਣਾ ਚਲੋ ਖਾਣ ਪੀਣ ਦਾ ਤੇਲ ਖਰਚਾ ਉਹਨੇ ਕੋਲੋਂ ਲਾ ਕੇ ਜਾਣੇ ਆ।
ਹੂੰ ਹੂੰ
ਉਹ ਬੰਦਾ ਇੱਕ ਦਿਨ ਲਾਉਂਦਾ, ਦੂਜੇ ਦਿਨ ਲਾਉਂਦਾ, ਤੀਜੇ ਦਿਨ ਘਰ ਦੇ ਗਾਲਾਂ ਕੱਢਦੇ ਆ ਕਿ ਭਰਾਵਾ ਸਾਡੇ ਕੋਲ ਨਹੀਂ ਹੈਗੇ ਹਨਾ।
ਹੂੰ
ਇਹ ਚੱਕਰ ਹੋ ਜਾਂਦਾ। ਤੇ ਆਪਣੇ ਇਹ ਆ, ਆਪਣੇ ਕੋਈ ਵੀ ਆ ਜਵਾਕ ਵੀ ਆ, ਸ਼ਾਮ ਨੂੰ ਸੌ ਡੇਢ ਸੌ ਰੁਪਈਆ ਘਰੇ ਖੜਦਾ ਹੀ ਆ, ਤੇ ਉਹ ਫਿਰ ਤਗੜਾ ਹੀ ਹੋਊ ਉਸਤਾਦ ਦੇ ਖਾ ਪੀ ਕੇ।
ਖੜਦਾ ਹੀ ਆ। ਜ਼ਿਆਦਾ ਪਲੇਅਰਾਂ ਦੇ ਵਿੱਚੋਂ ਨਾ ਕਿਹੜੇ Player ਦੇ ਨਾਲ ਤੁਹਾਡੀ ਬਣਦੀ ਆ?
ਆਪਣਾ ਯਾਰ ਸਾਰਿਆਂ ਨਾਲ ਹੀ ਪਿਆਰ ਆ, ਤੂੰ ਦੇਖਿਆ ਹੀ ਹੋਣਾ ਉੱਥੇ ਹੁਣ ਮਾਹੌਲ ਚੱਲ।
ਅੱਛਾ, ਨਹੀਂ ਹੁਣ ਤਾਂ ਦੇਖਿਆ ਹੋਲੀ ਵੀ ਖੇਡੇ ਤੁਸੀਂ।
ਹਾਂ ਹਾਂ, ਆਪਣਾ ਸਾਰਿਆਂ ਨਾਲ ਹੀ ਪਿਆਰ ਆ ਵੀਰੇ, ਇਹ ਨਹੀਂ ਕਿ ਕੋਈ ਹਨਾ ਕੋਈ ਓਦਾਂ ਹੋਵੇ ਕੋਈ ਟਾਵਾਂ ਟੱਲਾ ਕੋਈ ਭਰਾ ਮੇਰਾ ਨਹੀਂ ਤਾਂ ਆਪਣਾ ਤਕਰੀਬਨ ਸਾਰੇ ਪਲੇਅਰਾਂ ਨਾਲ ਹੀ ਪਿਆਰ ਆ।
ਅੱਛਾ ਅੱਛਾ।
ਤੁਸੀਂ ਦੇਖ ਲਿਆ ਤੇ ਮੇਰੇ ਨਾਲ ਦੋ ਤਿੰਨ ਟੀਮਾਂ ਖੜੀਆਂ ਸੀ, ਉਹਦੇ ਮੁੰਡੇ ਦੋ ਤਿੰਨ ਉਹਨਾਂ ਨੂੰ ਮੈਂ ਪਹਿਲੀ ਵਾਰੀ ਵੇਖਿਆ ਅੱਜ।
ਹੂੰ ਅੱਛਾ,
ਗੁਲਜਾਰੀ ਪਾ ਦਾ ਤੇ ਆਪਾਂ ਨੂੰ ਪਤਾ ਕੋਚ ਦਾ ਪਤਾ ਸੀ, ਉਹ ਦੋ ਮੁੰਡਿਆਂ ਤੇ ਇਹਨਾਂ ਨੂੰ ਮੈਂ ਪਹਿਲੀ ਵਾਰੀ ਦੇਖਿਆ ਤੇ ਆਪਾਂ ਵੇਖ ਲਾ ਬੜੇ ਚੋ ਹਾਂ ਕਿੰਨੀ ਚੋੜ ਕਰਕੇ।
ਕੋਈ ਦਾ ਪਤਾ। ਹਾਂ, ਤੇ ਆਪਣੇ ਇਦਾਂ ਲੱਗਦਾ ਵੀ ਜਿੱਦਾਂ ਪਤਾ ਨਹੀਂ ਹੈ ਨਾ ਕਿੰਨੀ ਕਿੰਨੀ ਹਾਂ ਕਿੰਨੀ ਦੇਰ ਦੀ ਯਾਰੀ ਹੁੰਦੀ ਆ।
ਹਾਂਜੀ ਹਾਂਜੀ, ਇਹੋ ਇਹੋ ਹੀ ਗੱਲਾਂ ਹੁੰਦੀਆਂ, ਫਿਰ ਅਗਲੇ ਨੂੰ ਵਧੀਆ ਲੱਗਦਾ ਕਿ ਹਾਂ ਯਾਰ ਹੁਣ ਮੈਂ ਤੋਂ ਮੈਂ ਮੂੰਹ ਬਣਾ ਕੇ ਲੰਘ ਜਾਂਦਾ ਨਾ, ਗਾਲਾਂ ਕੱਢ ਦੇਣਾ, ਕਹਿਣਾ ਭੈਣ ਦਾ ਯਾਰ ਤਗੜਾ ਹੋਊ ਆਪਣੀ ਜਗ੍ਹਾ ਆਊਗਾ ਕਿ ਨਹੀਂ, ਇਹ ਗੱਲਾਂ ਹੁੰਦੀਆਂ ਉਸਤਾਦ।
ਸਹੀ ਗੱਲ ਹੈ। ਦੀ ਵੀਰੇ ਜਿਹੜੇ ਐਕਸ਼ਨ ਮਾਰਦੇ ਆ ਤੁਸੀਂ, ਉਹ ਮਤਲਬ ਕਿ ਉਦਾਂ ਹੀ ਮਤਲਬ ਕਿ ਤੁਹਾਡਾ
ਹਾਂਜੀ ਹਾਂਜੀ, ਨਹੀਂ ਹਰ ਚੀਜ਼ ਉਸਤਾਦ ਆਪਾਂ ਦਰਸ਼ਕਾਂ ਵਾਲੀ ਮਾਰੀ ਦੀ ਆ, ਜਾਂ ਮੰਨ ਕੇ ਚੱਲ ਕੋਈ ਫਾਉਲ ਫੂਲ ਮੁੱਕੀ ਮਾਕੀ ਮਾਰਦੇ ਉਦਾਂ ਫੇਰ ਕਰ ਦਈਦੇ ਆ, ਨਹੀਂ ਤੇ ਆਪਾਂ ਨੂੰ ਹੁਣ ਦਰਸ਼ਕ ਪਿਆਰ ਕਰਦੇ ਆ ਹਨਾ, ਕਿ ਉਹਨਾਂ ਨੂੰ ਹੁੰਦਾ ਕਿ ਐਕਸ਼ਨ ਮਾਰੇ ਐਕਸ਼ਨ।
ਹੂੰ
ਉਹਨੇ ਇੱਕ ਆਪਣੇ ਬੂਟੇ ਉਸਤਾਦ ਨੇ ਕਿਤਾਬ ਜਿਹਾ ਦੇਤਾ ਐਕਸ਼ਨ ਵਾਲੀ ਮਸ਼ੀਨ, ਉਹ ਦਰਸ਼ਕਾਂ ਨੂੰ ਹੁੰਦਾ ਐਕਸ਼ਨ ਮਾਰੇ, ਉਹਦੇ ਕਰਕੇ ਫਿਰ ਆਪਾਂ ਤੇ ਦਰਸ਼ਕਾਂ ਨੂੰ ਪਿਆਰ ਕਰਕੇ ਮਾਰਦੇ।
ਹਾਂ
ਇੱਕ ਗੱਲ ਹੋਰ ਆ, ਜੇ ਕੋਈ ਉਦਾਂ ਥਾਪੀ ਮਾਰੇ ਜਾਫੀ ਗੁੱਸਾ ਕਰਨਗੇ।
ਹੂੰ
ਮੇਰਾ ਅਜੇ ਤੱਕ ਮੇਰੇ ਹਿਸਾਬ ਨਾਲ ਕੋਈ ਟਾਵਾਂ ਜਾਫੀ ਹੋਊ ਜਿਹਨੇ ਗੁੱਸਾ ਕਰਿਆ ਉਹ ਥਾਪੀ ਦਾ ਜਾਂ ਐਕਸ਼ਨਾਂ ਦਾ, ਨਹੀਂ ਕਰਦਾ ਉਸਤਾਦ ਜੀ। ਤੁਸੀਂ ਨੋਟ ਕੀਤੀ ਹੋਣੀ ਬੜੀਆਂ ਜਗ੍ਹਾ ਤੇ ਨਹੀਂ ਕਰਦਾ ਕੋਈ ਵੀ ਨਹੀਂ ਗੁੱਸਾ ਕਰਦਾ।
ਇਹ ਗੱਲ ਦੇਖੀ ਆ ਮੈਂ, ਨਹੀਂ ਕਰਦੇ ਗੁੱਸਾ
ਉਹਨਾਂ ਨੂੰ ਪਤਾ ਕਿ ਉਹ ਦੁਰਾ ਮਾਰਦਾ।
ਤੂੰ ਇਹਦਾ।
ਹੁਣ ਜੇ ਕੋਈ ਉਦਾਂ ਮਾਰੇ ਉਹਦਾ ਫਿਰ ਗੁੱਸਾ ਕਰਨਗੇ ਕਿ ਹਨਾ ਕਿ ਤੂੰ ਅਗਲੀ ਕੋਡੀ ਆ ਇਦਾਂ ਉਦਾਂ ਕਈ ਕੋਈ ਤਾਂ ਚੱਲਣ ਡਿਆ ਹੁੰਦਾ।
ਹੂੰ ਵੈਸੇ ਤਾਂ ਕਈ Player ਰੱਖ ਲੈਂਦੇ ਆ ਖੁੰਦਕ ਨਾ ਭਾਈ।
ਹਾਂ ਕਈ ਰੱਖਦੇ ਆ ਵੀਰੇ।
ਹਾਂ
ਹਾਂ ਪਰ ਮੈਂ ਤਾਂ ਇੱਥੋਂ ਤੱਕ ਸੋਚਿਆ ਆਪਣੇ ਨਾਲ ਨੱਬੇ ਪਰਸੈਂਟ ਇਦਾਂ ਦੇ ਆ ਕੇ ਜਿਹੜੇ ਨਹੀਂ ਗਏ ਉਹਨਾਂ ਨੂੰ ਆਂਦੇ ਕਿ ਇਹਦਾ ਆਪਣਾ ਕਰਦਾ ਫਨ ਸ਼ਨ ਕਿ ਲੋਕਾਂ ਨੂੰ ਪਿਆਰ ਦੋ।
ਹੂੰ
ਹੁਣ ਲੋਕ ਦੇਖਣ ਆਏ ਉਹਨਾਂ ਨੂੰ ਇਹੋ ਹੁੰਦਾ ਕਿ ਸਵਾਦ ਮਿਲੇ।
ਹਾਂ ਵੀਰੇ, ਹੁਣ ਤਾਂ ਪ੍ਰਮਾਤਮਾ ਦੀ ਮਿਹਰ ਨਾਲ ਪਾਸਪੋਰਟ ਹੀ ਭਰ ਗਿਆ ਹੋਣਾ ਹਨਾ।
ਹਾਂ ਉਸਤਾਦ ਬਾਬੇ ਦੀ ਕਿਰਪਾ ਨਾਲ ਮੈਂ ਪਹਿਲੇ ਇੱਕ ਸਾਲ ਗਿਆ ਸੀ ਉੱਨੀ ਚ ਬਾਹਰ,
ਹੂੰ ਰਹਿਣਾ ਆਪਣੇ ਇੱਥੇ ਹੀ ਆ, ਇੰਡੀਆ ਹੀ ਆ ਕਿ ਉੱਥੇ ਹੀ ਆਪਣੀ ਸੈਟਿੰਗ ਕਰਨੀ ਬਾਹਰ?
ਇੰਡੀਆ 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 ਵੀ ਜੀ।
ਅੱਛਾ।
ਹਾਂ ਬਾਕੀ ਜਿੱਥੇ ਦਾਣਾ ਪਾਣੀ ਜਿੱਥੇ ਬਾਬੇ ਨੇ ਰੱਖਣਾ ਹੋਇਆ ਉੱਥੇ ਹੀ ਰਵਾਂਗੇ।
ਤੇ ਇੱਕ ਵੀਰੇ ਹੋਰ ਗੱਲ ਆ, ਮਾਝੇ ਦੇ ਵਿੱਚ ਨਾ ਜਿੱਦਾਂ ਹੁਣ ਮੰਨ ਲਓ ਅਸੀਂ ਦੁਆਬੇ ਤੋਂ ਜਾਂਦੇ ਆ ਯਾਰ ਭਾਈ, ਲੋਕ ਉੱਤੇ ਹੱਥਾਂ ਦੇ ਚੁੱਕ ਲੈਂਦੇ, ਇੰਨਾ ਪਿਆਰ ਕਰਦੇ ਨਾ ਭਾਜੀ, ਬਹੁਤ ਪਿਆਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਹਾਂ ਆਪਣੇ ਬਹੁਤ ਪਿਆਰ ਦਿੰਦੇ ਉਸਤਾਦ, ਆਪਣੇ ਬਹੁਤ ਪਿਆਰ। ਇੱਕ ਆਪਣੇ ਸਾਡੇ ਮਾਝੇ ਬਹੁਤ ਪਿਆਰ ਦਿੰਦੇ ਆ, ਇੱਕ ਮਾਲਵੇ।
ਹੂੰ ਹੂੰ
ਤੁਹਾਡਾ ਏਰੀਆ ਥੋੜਾ ਕਰ ਜਾਂਦਾ ਦੁਆਬਾ ਏਰੀਆ ਨਾ ਥੋੜਾ ਜਿਹਾ ਕਰ ਜਾਂਦਾ। ਹੁਣ ਕਈ ਕਈਆਂ ਜਗ੍ਹਾ ਤੇ ਜਾਈਦਾ, ਦਿੰਦੇ ਆ ਪਿਆਰ। ਹੁਣ ਕਈਆਂ ਜਗ੍ਹਾ ਤੇ ਇਦਾਂ ਵੀ ਭਰਾਵਾ, ਇੱਕ ਅਸੀਂ ਮੈਚ ਹੋਇਆ ਇੱਕ ਜਗ੍ਹਾ ਤੇ, ਤੇ ਅਸੀਂ ਉਹ ਮੋਟਰ ਤੇ ਬੈਠੇ ਤੇ ਉੱਥੇ ਅੰਬੀਆਂ ਲੱਗੀਆਂ ਸੀ।
ਹਾਂਜੀ ਹਾਂਜੀ। ਅੱਛਾ।
ਹਾਂ, ਹੁਣ ਇੱਕ ਦਰਖਤ ਤੇ ਇੰਨੀਆਂ ਅੰਬੀਆਂ ਲੱਗੀਆਂ, ਥੱਲੇ ਕਿਰਨ ਡੀਆਂ।
ਹੂੰ ਹੂੰ।
ਇੱਕ ਨੇ Player ਨੇ ਚੁੱਕ ਕੇ ਫੜ ਖਾ ਲਈ। ਉਹਦਾ ਭਰਾਵਾ ਘਰ ਵਾਲਿਆਂ ਦਾ ਕਹਿਣਾ ਕਹਿਣਾ ਸੀ, ਉਹਨਾਂ ਬੰਦਾ ਰੱਖਿਆ ਇੱਕ, ਉਹ ਸਾਡੇ ਦੁਆਲੇ ਹੋ ਗਿਆ, ਉਹ ਦੁਆਲੇ ਹੋ ਗਿਆ। ਮੈਂ ਕਿਹਾ ਬੱਲੇ ਬਾਬਾ ਹੀ ਆ ਗਏ।
ਦੱਸ
ਮੈਂ ਕਿਹਾ ਠੀਕ ਆ।
ਯਾਰ ਭਾਈ, ਇਹ ਖੂਨ ਚ ਫਰਕ ਹੈ ਕਿ ਕੀ ਦਿੱਕਤ ਹੈ ਸਾਲੀ ਮੈਨੂੰ ਸਭ।
ਨਹੀਂ, ਕਈ ਕਈ ਆ ਟਾਵਾਂ ਟਾਵਾਂ ਹੀ ਆ ਯਾਰ। ਉਦਾਂ ਹੁਣ Player ਆ, ਸਾਰੇ Player ਆਪਾਂ ਨੂੰ ਮਿਲਦੇ ਹੀ ਆ।
ਹਾਂ ਹਾਂ, Player ਸਾਰੇ ਹੀ ਮਿਲਦੇ ਆ ਦੁਆਬੇ ਤੋਂ, ਉਹੀ ਘਰਾਂ ਚੋਂ ਆ।
Player ਵੀ ਅਕਸਰ ਤੇ ਦੁਆਬੇ ਦੀ ਆ, ਉਹ ਘਰਾਂ ਚੋਂ ਹੀ ਆ। ਹਾਂ, ਉਦਾਂ ਕੋਈ ਟਾਵਾਂ ਟੱਲੇ ਸੁਭਾਅ ਹੀ ਹੁੰਦਾ ਕਈਆਂ ਦਾ, ਸੁਭਾਅ ਹੋ ਜਾਂਦਾ।
ਹੂੰ।
ਇਹ ਚੱਕਰ ਹੁੰਦਾ ਕਿ ਸਾਡੇ ਨਾ ਖੜਨ ਇਤਨਾ ਉਤਨਾ।
ਜਿੱਦਾਂ ਆਪਣੇ ਬਾ- ਭਾਜੀ ਆਪਣੇ ਬਾਕੀ ਪਲੇਅਰਾਂ ਨੂੰ ਹੁੰਦਾ ਵਾ ਸ਼ੌਂਕ ਆਪਣੇ ਵੱਡੀਆਂ ਗੱਡੀਆਂ ਦਾ, ਇਹ ਇਹ ਆਪਣੇ ਤੁਹਾਨੂੰ ਹੈਗਾ ਸ਼ੌਂਕ?
ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਨੂੰ ਉਸਤਾਦ ਸ਼ੁਰੂ ਤੋਂ ਸ਼ੌਂਕ ਸ਼ੌਂਕ ਕੋਈ ਨਾ, ਆਪਾਂ ਨੂੰ ਖੇਡਣ ਦਾ ਹੀ ਸ਼ੌਂਕ ਹੀ ਨਾ, ਆਪਾਂ ਨੂੰ ਕੱਪੜੇ ਲੀੜੇ ਦਾ ਸ਼ੌਂਕ ਆ ਕੋਈ ਕਿ ਮੈਂ ਇਦਾਂ ਪਾਵਾਂ, ਮੈਂ ਇਦਾਂ ਪਾਵਾਂ।
ਅੱਛਾ।
ਹਾਂ, ਜਿਹੜਾ ਆਪਾਂ ਨੂੰ ਚੀਜ਼ ਵਧੀਆ ਹੀ ਲੱਗੀ ਉਹ ਪਾ ਲੈਣੀ ਆ, ਮਾਹੌਲ ਚਾਲ। ਇਦਾਂ ਹੀ ਕਈ ਵਾਰੀ ਮੈਨੂੰ ਟੀਚਰਾਂ ਵੀ ਕਰ ਦਿੰਦੇ Player ਸਾਲੇ ਆਹ ਕੀ ਪਾਈ ਫਿਰਦਾ ਇੰਨਾ ਉਦਾਂ ਉਹ ਇਹ ਉਹ। ਮੈਂ ਕਹੀ ਜਾਓ ਜੋ ਕਹਿਣਾ।
ਮੇਰੇ ਖਿਆਲ ਨਾਲ ਪੱਗ ਵੀ ਪਹਿਲੀ ਨਹੀਂ ਬੰਨੀ ਤੁਸੀਂ।
ਪੱਗ ਮੈਂ ਉਦਾਂ ਬੰਨੀ ਹੁੰਦੀ, ਪਰ ਹੁਣ ਉਹ ਕਾਫੀ ਟਾਈਮ ਬਾਅਦ ਬੰਨੀ ਆ। ਹਾਂ, ਕਾਫੀ ਟਾਈਮ ਬਾਅਦ ਬੰਨੀ।
ਕਾਫੀ ਟਾਈਮ ਬਾਅਦ ਬੰਨੀ।
ਜਿਸ ਤਰ੍ਹਾਂ ਹੋਲਾ ਮਹੱਲਾ ਸਾਹਿਬ, ਜਿਸ ਤਰ੍ਹਾਂ ਚੈਂਪੀਅਨਸ਼ਿਪ ਜਿਹੜੇ ਨਾਰਥ ਫੈਡਰੇਸ਼ਨ 'ਚ ਮੈਂ ਖੇਡਦਾ ਸੀ, ਜਿਸ ਤਰ੍ਹਾਂ ਪਹਿਲਾਂ ਰੁੜਕੇ ਦੀ ਟੀਮ ਵੱਲੋਂ, ਉਦੋਂ ਅਸੀਂ ਖੇਡੇ ਉਧਰ ਪਰਲੇ ਪਾਸੇ ਜਿਹੜੇ ਮੈਚ ਹੁੰਦੇ ਆ, ਜਿਹੜਾ ਚੈਂਪੀਅਨਸ਼ਿਪ ਆ।
ਅੱਜ ਤੁਸੀਂ ਜਿੱਦਾਂ ਹੋਲੇ ਮਹੱਲੇ ਤੇ ਅੱਗੇ ਵੀ ਖੇਡੇ ਤੁਸੀਂ ਕਿ ਨਹੀਂ? ਅੱਛਾ, ਨਾਰਥ 'ਚ ਖੇਡੇ ਸੀ।
ਹਾਂਜੀ, ਚੈਂਪੀਅਨਸ਼ਿਪ ਆ, ਚੈਂਪੀਅਨਸ਼ਿਪ ਮੈਂ ਪਹਿਲੀ ਵਾਰ ਖੇਡਣੀ ਆ। ਤੇ ਇਹ ਕਰਕੇ ਚਲੋ ਮਨ ਦੀ ਖਵਾਇਸ਼ ਸੀ ਵੀ। ਤੇ
ਇੱਕ ਭਾਈ ਮੈਨੂੰ ਯਾਦ ਆ ਵੀ ਉਹ- ਉਦੋਂ ਨਾ ਸੁਖਮਨ ਭਾਈ ਖੇਡੇ ਸੀਗੇ ਇੱਥੇ, ਉਦੋਂ ਪਹਿਲੀ ਰੀ ਜਿੱਤੀ ਸੀ ਤਰਨ ਤਾਰਨ,
ਹਾਂ ਹਾਂ, ਤਰਨਤਾਰਨ ਉਸਤਾਦ ਉਦੋਂ ਬਹੁਤ ਤਗੜਾ ਮੈਂ।
ਬੜਾ ਮੇਲਾ ਭਰਿਆ ਸੀ ਭਾਈ ਉਹ।
ਸੁਖਮਨ ਤੇ ਉਸਤਾਦ ਬੰਦਾ ਹੀ ਨਾ ਸਿਰਾ ਹੀ।
ਅੱਛਾ।
ਅਸੀਂ ਮੈਂ ਰਿਹਾ ਡੇਢ ਦੋ ਸਾਲ ਹੀ ਇਕੱਠੇ ਰਹੇ, ਬਹੁਤ ਜ਼ਿਆਦਾ ਸਿਰਾ।
ਯਾਰ ਪਤਾ ਨਹੀਂ ਭਾਈ ਭਾਈ ਕੀ ਕੀ ਚੱਕਰ ਆ, ਮੇਰੀ ਵੀਡੀਓ ਦੇ ਵਿੱਚ ਨਾ ਸੁਖਮਨ ਦਾ ਨਾਮ ਆ ਹੀ ਜਾਂਦਾ।
ਹਾਂ ਉਸਤਾਦ ਤੈਨੂੰ ਕਹਿੰਦੇ ਡਿਆ, ਹਾਂ ਨਾ ਉਹਦਾ ਆਊਗਾ ਜਿਹੜਾ ਕਿ ਹਾਂ ਕਿ ਚੀਜ਼ ਗੱਲ ਹੈਗੀ ਹੀ ਤੇ ਗੱਲ ਹੈਗੀ ਵੀ ਵੱਖਰਾ ਹੀ ਕੁਝ ਉਸਤਾਦ।
ਚੱਕਰ ਪਤਾ ਨਹੀਂ ਬੰਦਾ ਹੀ ਇਦਾਂ ਦਾ, ਪਤਾ ਨਹੀਂ ਕੀ ਚੱਕਰ ਹੈ ਨਾ। ਹੈਗੀ ਆ।
ਇਹ ਨਹੀਂ ਫਿਰ ਯਾਦਾਂ ਬਹੁਤ ਆ ਹੁਣ ਭਰਾ ਮੇਰਾ, ਤੈਨੂੰ ਕੀ ਦੱਸਾਂ, ਯਾਦਾਂ ਅਸੀਂ ਰਹੇ ਹੀ ਤੁਹਾਨੂੰ ਕਹਿੰਦੇ ਰਹੇ ਡੇਢ ਸਾਲ ਇਕੱਠੇ ਰਹੇ, ਇੱਕੋ ਟੀਮ 'ਚ ਇਕੱਠੇ ਖੇਡਦੇ ਹੁੰਦੇ।
ਅੱਛਾ।
ਅਰਸ਼ ਬਾਹਰ ਚਲ ਗਿਆ ਸੀ ਤੇ ਅਸੀਂ ਇਕੱਠੇ ਇੱਥੇ ਭਲਵਾਨ ਨਾਲ ਫਨ ਨਿਸ਼ਾਨਾ ਹੀ ਬੰਦੇ ਸੱਤ ਅੱਠ ਹੁੰਦੇ ਸੀ।
ਹੂੰ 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 ਹੂੰ।
ਡੇਲੀ ਮੈਚ ਖੇਡਦਾ ਸੀ ਗੋਪੀ ਭਾਨਾ ਮੈਚ, ਮੇਰੇ ਹਿਸਾਬ ਨਾਲ ਸਤਾਈ ਅਠਾਈ ਮੈਚ ਖੇਡੇ ਮਹੀਨੇ 'ਚ ਲਗਾਤਾਰ ਹੀ।
ਅੱਛਾ।
ਹਾਂ, ਸਾਡਾ ਮੈਚ ਫਰੰਦੀਪੁਰ ਨਾਲ ਹੀ ਹੁੰਦਾ ਸੀ ਤੇ ਸਤਾਈ ਅਠਾਈ ਮੈਚ ਲਗਾਤਾਰ ਹੀ ਇੱਕ ਸੀਜ਼ਨ।
ਹੂੰ ਹੂੰ। ਯਾਰ ਜਿੱਦਾਂ ਨਾ ਗਰਲਾਲ ਭਲਵਾਨ ਕਹਿੰਦਾ ਸੀ, ਕਹਿੰਦਾ ਵੀ ਤੂੰ ਦੇਖ ਲਈ ਵੀ ਚੰਗੇ ਜਿਹੜੇ ਬੰਦੇ ਹੋਣਗੇ ਨਾ, ਉਹਨਾਂ ਦੀ ਉਮਰ ਹਮੇਸ਼ਾ ਹੀ ਘੱਟ ਹੋਊਗੀ।
ਹਾਂਜੀ ਹਾਂਜੀ। ਹਾਂ, ਉਹ ਦੁਨੀਆ ਟਾਈਮ ਹਾਂ ਉਮਰ ਘੱਟ ਹੁੰਦੀ ਆ। ਬਾਕੀ ਪਤਾ ਹੀ ਨਹੀਂ ਲੱਗਾ ਉਸਤਾਦ ਕੀ ਬਣ ਗਿਆ ਕੀ ਮਾਹੌਲ।
ਹੂੰ।
ਹਾਂ,
ਉਹ ਕਹਿੰਦੇ ਵੀ ਸਾਰੇ ਪਲੇਅਰਾਂ ਨੂੰ ਨਾਲ ਲੈ ਕੇ ਚੱਲਦਾ ਸੀ ਉਹ, ਜੇ ਆਪਣੇ ਕਿਸੇ ਨਾਲ ਗੁੱਸੇ ਰਾਜੀ ਵੀ ਸੀ ਨਾ, ਮਤਲਬ ਕਿ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਦਾ ਸੀ।
ਸਾਰਿਆਂ ਨੂੰ ਉਸਤਾਦ ਇਹ ਨਹੀਂ ਕਿ ਕੋਈ ਹਾਂ ਹਾਂ ਯਾਰ ਸੱਟ ਲੱਗ ਜਾਣੀ ਕਿਸੇ Player ਦੇ ਟੀਮ 'ਚ ਤੇ ਉਹਨੇ ਬਾਰ-ਬਾਰ ਕਰਕੇ ਪੁੱਛਣਾ, ਭਰਾਵਾ ਜੇ ਤੂੰ ਨਹੀਂ ਜਾ ਸਕਦਾ ਮੈਂ ਤੇਰੇ ਨਾਲ ਚੱਲਦਾ ਕਿ ਆਪਾਂ ਦਿਖਾਈਏ ਇਦਾਂ ਉਦਾਂ।
ਹੂੰ। ਅੱਛਾ।
ਹਾਂ ਇਹ ਮਾਹੌਲ ਤੇ ਨਹੀਂ ਅੱਜ ਦਾ ਕੋਈ ਨਹੀਂ ਪੁੱਛਦਾ। ਸੱਟ ਲੱਗ ਜੇ ਮੇਰੇ ਹਿਸਾਬ ਨਾਲ ਬੁਖਾਰ ਹੋ ਜੇ ਯਾਰ ਤਾਂ ਨਹੀਂ ਫੋਨ ਕਰਦਾ ਕੋਈ, ਉਹਨੂੰ ਪਤਾ ਲੱਗ ਜਾਂਦਾ ਇਹਨੇ ਕਿਹੜਾ ਖੇਡਣਾ।
ਹੂੰ।
ਨਹੀਂ ਕਰਦਾ।
ਦੇਵ ਵੀਰੇ, ਤੁਸੀਂ ਆਪਣੇ ਪਿੰਡ ਦੀ ਟੀਮ ਬਣਾਉਣ ਬਾਰੇ ਸੋਚਿਆ ਵਾ?
ਪਿੰਡ ਦੀ ਟੀਮ ਬਣਾਈ ਮੈਂ ਕਾਫੀ ਮੇਲਿਆਂ ਦੇ ਉਸਤਾਦ।
ਅੱਛਾ।
ਹਾਂ, ਪਿੰਡ ਬਾਹਰ ਚ ਮੈਂ ਆਪਣੇ ਮੇਲਿਆਂ ਦੇ ਬਣਾਈ, ਪਰ ਉਸਤਾਦ ਕੋਈ ਨਹੀਂ ਉਹ ਮੈਂ ਤੇ ਆਨਾ ਕਿ ਬੰਦਾ ਜੇ ਆਪ ਆ ਤੇ ਆਪ ਖੇਡੇ ਕਿਸੇ ਨੂੰ।
ਹਾਂ।
ਹੁਣ ਮੈਨੂੰ ਮੈਂ ਪਿੰਡੋਂ ਮੁੰਡੇ ਲਾ ਲਏ ਖੇਡਣ ਗੱਲ ਮੈਂ ਕਰਨੀ ਨਹੀਂ ਬਣਦੀ, ਜਵਾਕ ਇੱਥੋਂ ਤੱਕ ਖੇਡਣ ਨਹੀਂ ਲਾਏ, ਪਾਲੇ ਪਹਿਲਾਂ ਨਿੱਕੇ ਨਿੱਕੇ ਜਮਾਂ ਨਾ ਆਪਣੇ ਹੱਥੀਂ ਪਾਲੇ ਚਾਰ ਜਣੇ, ਕਿ ਸਾਲਿਆਂ ਨੂੰ ਨਲੀ ਵੀ ਨਹੀਂ ਪੂੰਝਣੀ ਆਉਂਦੀ, ਆਪਣੇ ਹੱਥੀਂ ਪਾਲੇ, ਪਾਲ ਕੇ ਵੱਡੇ ਥੋੜੇ ਥੋੜੇ ਵੱਡੇ ਹੋ ਗਏ, ਜਦੋਂ ਖੇਡਣ ਕੇ ਜੋਗੇ ਹੋ ਗਏ ਤੇ ਭਾਰ ਉਹਨਾਂ ਦਾ ਪਚਵੰਜਾ ਪਚਵੰਜਾ ਕਿੱਲੋ ਕੀਤਾ।
ਹੂੰ ਹੂੰ। ਅੱਛਾ। ਹੂੰ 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 ਹੂੰ।
ਇੱਥੋਂ ਤੱਕ ਮਾਤਾ ਨੇ ਮੈਨੂੰ ਬਾਅਦ 'ਚ ਖਾਣ ਨੂੰ ਦੇਣਾ, ਹਾਂ ਵਾਈਫ ਮੇਰੇ ਨੇ ਮੈਨੂੰ ਬਾਅਦ 'ਚ ਖਾਣ ਨੂੰ ਦੇਣਾ, ਪਹਿਲਾਂ ਉਹਨਾਂ ਨੂੰ ਦੇਣਾ ਹਨਾ, ਕਿ ਘਰੋਂ ਮਾਤੜ ਹੀ ਵਿਚਾਰੇ ਬਾਬਾ।
ਸਭ ਤੋਂ ਪਹਿਲਾਂ ਉਹਨਾਂ ਨੂੰ ਦੇਣਾ। ਹੂੰ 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 ਹੂੰ
ਮੈਨੂੰ ਵੀ ਇਹ ਸੀ ਮੈਂ ਲੱਗਾ ਵਾਂ, ਚੱਲ ਬਾਬੇ ਨੇ ਕਿਰਪਾ ਕੀਤੀ ਆ, ਇਹ ਵੀ ਮਾਤੜ ਘਰਾਂ ਦੇ ਉੱਠਣ ਇਸ ਤਰ੍ਹਾਂ ਉਤਰਾ ਹਨਾ, ਉਹਨਾਂ ਦੇ ਘਰਦਿਆਂ ਨੇ ਕੰਮੇ ਲਾ ਦੇਣਾ, ਕਦੀ ਬਿਲਡਿੰਗ ਵਾਲੀ ਦੁਕਾਨ ਤੇ, ਕਦੀ ਕਿਤੇ।
ਹੂੰ
ਮੈਂ ਘਰੇ ਜਾਣਾ ਉਹਨਾਂ ਦੇ ਕਿ ਤੁਸੀਂ ਰਹਿਣ ਦਿਓ ਹਨਾ, ਕਿ ਅਸੀਂ ਕਰਾਂਗੇ ਜੋ ਵੀ ਆ।
ਹੂੰ
ਫੇਰ ਉਹਨਾਂ ਨੂੰ ਕੰਮ ਤੋਂ ਢਵਾ ਕੇ ਕਿ ਖੁਰਾਕ ਖਵਾਉਣੀ, ਰਗੜਾ ਲਵਾਉਣਾ, ਸਾਰਾ ਜੋ ਕੁਝ ਯਾਰ ਖਾਣਾ ਆਪਾਂ ਖਾਂਦੇ ਆ, ਡਾਈਟ ਪਲਾਨ ਸਾਰਾ ਘਰਦਿਆਂ ਨੇ ਉਹਨਾਂ ਨੂੰ ਦੇਣਾ।
ਹੂੰ ਹੂੰ ਹੂੰ।
ਫਿਰ ਗਰਾਊਂਡੇ ਮੈਂ ਲੱਭ ਲੱਭ ਘੱਲਣੇ ਯਾਰ, ਕਿਤੇ ਬਨਾਟੇ ਖੇਡਣ ਦੇ ਆਉਣੇ, ਕਿਤੇ ਗੁੱਲੀ ਡੰਡਾ ਕੁੱਟ ਕੁੱਟ ਗਰਾਊਂਡੇ ਕੱਢਣ ਲਈ।
ਅੱਛਾ। ਹਾਂ ਹਾਂ। ਅੱਛਾ।
ਤੇ ਹੁਣ ਵਧੀਆ ਹੋ ਗਿਆ, ਪਚਵੰਜਾ ਕਿਲੋ ਖੇਡਣ ਲੱਗ ਪਏ, ਵਧੀਆ ਹੋ ਗਿਆ।
ਹਾਂ।
ਹੁਣ ਕੌਣ ਉਸਤਾਦ, ਕੌਣ ਚੇਲਾ, ਕੌਣ ਮਾਹੌਲ ਚਾਲੀ ਹੋਰ ਹੋ ਗਿਆ।
ਅੱਛਾ।
ਪਰ ਮੈਂ ਉਦੋਂ ਦਾ ਸੋਚ ਲਿਆ, ਮੈਂ ਕਹਿੰਦਾ ਆਪਣੇ ਨਜ਼ਾਰੇ ਲਓ,
ਉਹੀ ਤੁਸੀਂ ਜਿਹੜੀ ਗੱਲ ਪਹਿਲਾਂ ਕਹੀ ਸੀ ਵੀ ਪੈਰ ਨਹੀਂ ਚੱਕਣੇ ਚਾਹੀਦੇ ਹਨਾ।
ਆਪਣੇ ਨਜ਼ਾਰੇ ਲਓ ਜ਼ਿੰਦਗੀ ਦੇ, ਮਾਹੌਲ ਚਾਲ। ਹੁਣ ਮੈਂ ਆਪਣਾ ਕਈ ਬੰਦੇ ਇਹ ਵੀ ਕਹਿਣਗੇ ਕਿ ਇਹਨੇ ਆਪਣੇ ਉਸਤਾਦ ਦਾ ਨਹੀਂ ਕੀਤਾ ਹਨਾ, ਆਪਾਂ ਜੋ ਉਸਤਾਦ ਦਾ ਕੀਤਾ ਉਹ ਉਸਤਾਦ ਨੂੰ ਪਤਾ ਜਾਂ ਮੈਨੂੰ ਪਤਾ।
ਹੂੰ ਹੂੰ।
ਹੁਣ ਉਸਤਾਦ ਨੂੰ ਕਿਸੇ ਬੰਦੇ ਨੇ ਦੇ ਤੇ ਪੰਪ, ਦੀਪ ਤੈਨੂੰ ਕੈਨੇਡਾ ਨਹੀਂ ਖੜ ਸਕਦਾ, ਤੂੰ ਮੈਨੂੰ ਦੱਸ ਭਰਾ ਮੇਰਾ, ਮੈਂ ਕੈਨੇਡਾ ਲੈ ਜਾਊ ਏਦਾਂ ਹੀ
ਇਹ ਤਾਂ ਗੱਲ ਹੈ, ਸਹੀ ਗੱਲ ਹੈ।
ਹੈਂ। ਹੁਣ ਉਹ ਬੰਦੇ ਦੀ ਆਪਣੀ ਸੋਚ ਚਾਹੀਦੀ ਕਿ ਯਾਰ ਬੰਦਾ ਮੇਰੇ ਨਾਲ ਜੁੜਿਆ ਵਾ, ਚੱਲ ਜਦੋਂ ਕਿਤੇ ਮੈਂ ਆਪ ਦੂਜੀ ਵਾਰੀ ਬਾਹਰ ਗਿਆ, ਪਹਿਲੀ ਵਾਰੀ ਮੈਂ ਦੂਜੀ ਫੈਡਰੇਸ਼ਨ 'ਚ ਗਿਆ, ਦੂਜੀ ਵਾਰੀ ਦੂਜੀ 'ਚ ਗਿਆ, ਮੈਨੂੰ ਆਪ ਮੇਰੀ ਕਿਸੇ ਨੇ ਗੱਲ ਕਰਾਈ ਆ, ਮੈਂ ਬੰਦਾ ਕਿੱਦਾਂ ਬਾਹਰ ਲੈ ਜਾਊ।
ਹਾਂ।
ਹੁਣ Player ਦਾ ਨਾਂ ਨਹੀਂ ਲੈਣਾ, Player ਵੀ ਮੇਰੇ ਬਹੁਤ ਬਹੁਤ ਕਲੋਜ਼ ਆ, ਜਿਹਨੇ ਉਹਨੂੰ ਦੱਸਿਆ ਪੰਪ ਦਿੱਤੇ ਕਿ ਦੱਸਿਆ ਨਹੀਂ ਪੰਪ ਦਿੱਤੇ ਕਿ ਦੀਪ ਦੇ ਤੁਹਾਨੂੰ ਐਂ ਹੀ ਖੜ ਸਕਦਾ।
ਅੱਛਾ। ਪੰਪ ਦਿੱਤੇ, ਪੰਪ ਦਿੱਤੇ।
ਤੇ ਉਹ ਹਨਾ ਕਿ ਉਹ ਮੇਰੇ ਨਾਲ ਗੁੱਸੇ ਹੋ ਗਏ ਉਸਤਾਦ ਹੁਣੀ ਇੰਨੀ ਗੱਲ ਤੋਂ, ਮੁੱਦਾ ਹੋਰ ਬਣਾ ਲਿਆ ਕਿ ਹੋਰ ਕਿਸੇ ਗੱਲ ਤੋਂ ਗੁੱਸੇ ਹੋਏ।
ਅੱਛਾ।
ਤੇ ਫਿਰ ਸਾਡੇ ਨਾਲ ਜਾਫੀ ਖੇਡਣ ਹੁੰਦੇ ਸਾਡੇ ਪਿੰਡ ਦਾ ਉਲਫਤ, ਤੂੰ ਦੇਖਿਆ ਹੋਣਾ ਹਨਾ, ਮੈਂ ਉਹਨੂੰ ਕੱਪ ਕੁੱਪ ਵੀ ਖਿਡਾਏ ਸਾਰੇ, ਸਾਰਾ ਕੁਝ ਹਨਾ, ਤੇ ਸਾਰਾ ਕੁਝ ਕੀਤਾ ਉਹਦੇ ਨਾਲ।
ਹੂੰ ਹੂੰ, ਦੇਖਿਆ। ਹੂੰ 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 ਹੂੰ।
ਉਹਦੇ ਯੂਰਪ ਦੀ ਫਾਈਲ ਵੀ ਲਵਾਤੀ, ਫਾਈਲ ਲਵਾਈ ਸਾਰਾ ਕੁਝ।
ਅੱਛਾ।
ਉਹ ਬੰਦਾ ਕਿ ਬਹੁਤ ਜ਼ਿਆਦਾ, ਮੈਂ ਤੁਹਾਨੂੰ ਕੁਝ ਵੀ ਨਹੀਂ ਪਤਾ ਉਸਤਾਦ, ਪੜ੍ਹਿਆ ਲਿਖਿਆ ਵੀ ਬਹੁਤ ਘੱਟ ਆ। ਮੈਂ ਕੱਲਾ ਕੱਲਾ ਪੇਪਰ ਤਿਆਰ ਕਰਾਇਆ, ਪੇਪਰ ਤਿਆਰ ਕਰਾ ਕੇ ਤੇ ਲਵਾਤਾ।
ਹੂੰ ਹੂੰ।
ਉਹਦੀ ਆ ਗਈ ਰਿਫਿਊਜ਼ਲ। ਉਹ ਭੈਣ ਚ ਲੋਕਾਂ ਕੋ ਬਾਅਦ ਚ ਕਹੇ ਦੀਪ ਨੇ ਰਿਫਿਊਜ਼ਲ ਲਿਆਤੀ। ਮੈਂ ਫੋਨ ਲਾਇਆ, ਮੈਂ ਕਿਹਾ ਭਰਾਵਾ ਮੈਂ ਬੈਂਸੀ 'ਚ ਨਹੀਂ ਲੱਗਾ ਹਾਲੇ, ਜਦੋਂ ਲੱਗ ਗਿਆ ਫਿਰ ਰਿਫਿਊਜ਼ਲ ਵੀ ਲਵਾ ਦਿਆ ਕਰੂੰਗਾ, ਰਿਫਿਊਜ਼ਲ ਤੇ ਉਹ ਰੱਬ ਵੱਲੋਂ ਹੀ ਆ ਗਈ ਤੇਰੀ।
ਏਦਾਂ ਰੂਹ ਲਵਾ ਦੇ। ਦੀਪ ਵੀਰੇ, ਏਦਾਂ ਮਿਲਦਾ ਕੀ ਹੋਊਗਾ ਉਹਨਾਂ ਨੂੰ, ਮਤਲਬ ਕਿ ਏਦਾਂ ਕਰਕੇ ਜਿੱਦਾਂ ਉਸਤਾਦ ਨੂੰ ਵੀ ਚੱਕਤਾ ਤੇ।
ਹਾਂ, ਤੇ ਬਾਅਦ 'ਚ ਉਹਨੇ ਮੈਨੂੰ ਹੁਣ ਹੁਣ ਜਿਸ ਤਰ੍ਹਾਂ ਮਹੀਨਾ ਕੁ ਹੋਇਆ ਹੁਣ ਬੋਲਣ ਲੱਗ ਪਏ ਉਸਤਾਦ ਹੁਣੀ, ਫਿਰ ਉਹਨੇ ਉਹਨੇ ਮੈਨੂੰ ਦੱਸਿਆ ਵੀ ਰਿਫਿਊਜ਼ਲ ਕਿਉਂ ਆਈ।
ਹੂੰ ਹੂੰ ਹੂੰ
ਆਂਦਾ ਮੇਰਾ ਬੈਂਕ ਅਕਾਊਂਟ ਨਵਾਂ ਖੁੱਲਿਆ ਸੀ ਤੇ ਉਹ 'ਚ ਪੈਸਿਆਂ ਕਰਕੇ ਆਈ, ਕਿ ਨਵੇਂ ਅਕਾਊਂਟ ਕਰਕੇ ਆਈ ਰਿਫਿਊਜ਼ਲ।
ਹੂੰ ਹੂੰ।
ਤੇ ਮੈਂ ਕਿਹਾ ਫਿਰ ਤੂੰ ਲੋਕਾਂ ਨੂੰ ਕਿਹਾ ਨਾ ਕਿ ਦੀਪ ਨੇ ਰਿਫਿਊਜ਼ਲ ਲਿਆ।
ਭਾਈ ਜਿਹਦਾ ਕਰੋ ਤਾਂ ਵੀ ਪੰਗਾ ਹਨਾ।
ਹਾਂ, ਤੇ ਉਹ ਹੁਣ ਹੁਣ ਜਿਹੜੇ ਬੰਦਿਆਂ ਨੂੰ ਉਹਨਾਂ ਨੇ ਦੱਸਿਆ, ਉਹ ਕਈ ਵਾਰੀ ਮੈਨੂੰ ਕਮੈਂਟ ਕਰਨ ਹੁੰਦੇ ਆ, ਤੂੰ ਆਪਣੇ ਉਸਤਾਦ ਦਾ ਕਿੰਨਾ ਕੁ ਕੀਤਾ, ਇਦਾਂ ਕੀਤਾ, ਉਹ ਕੀਤਾ। ਆਪਾਂ ਕਰਿਆ ਉਸਤਾਦ, ਆਪਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਜਾਂ ਰੱਬ ਨੂੰ ਪਤਾ, ਜਾਂ ਜਿਹੜੇ ਆਪਣੇ ਜ਼ਿਆਦਾ ਕਲੋਜ਼ ਹੀ ਉਹਨਾਂ ਦੇ ਨਾਲ ਬੰਦੇ ਜਾਂ ਉਹਨਾਂ ਨੂੰ ਪਤਾ।
ਵੀਰੇ, ਇੱਕ ਉਸਤਾਦ ਦਾ ਨਾ ਕਿੰਨਾ ਕੁ ਯੋਗਦਾਨ ਆ ਵੀ ਆਪਣੇ Player ਦੀ ਗੇਮ ਦੇ ਵਿੱਚ?
ਯੋਗਦਾਨ ਉਸਤਾਦ ਦਾ ਯਾਰ ਮੇਰੇ ਉਸਤਾਦ ਦਾ ਤਾਂ ਇੰਨਾ ਵਾ ਕਿ ਮੈਂ ਜਿੱਦਾਂ ਗਰਾਊਂਡੇ ਗਿਆ ਖੇਡਣ, ਮੈਂ ਜੱਫੇ ਲਾਉਣਾ ਨਹੀਂ, ਤੇ ਉਹਨੇ ਮੈਨੂੰ ਕਿਹਾ ਕਿ ਤੇਰੀ ਹਾਈਟ ਹੂਈਟ ਵਧੀਆ ਵਾ ਕਿ ਤੂੰ ਕੌਡੀਆਂ ਪਾਇਆ ਕਰ।
ਹੂੰ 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 ਹੂੰ।
ਤੇ ਮੈਂ ਕੌਡੀਆਂ ਪਾਉਣ ਲੱਗ ਪਿਆ, ਕੌਡੀਆਂ ਪਾਉਂਦਾ ਪਾਉਂਦਾ ਚੱਲ ਉਹਨੇ ਮੈਨੂੰ ਮੈਚ ਤੇ ਲੈ ਜਾਣਾ, ਤੇ ਜਦੋਂ ਐਂਡ ਜੀ ਤੇ ਮੌਕਾ ਮਿਲਣਾ ਉਦੋਂ ਮੈਨੂੰ ਛੱਡ ਦੇਣਾ।
ਹੂੰ।
ਤੇ ਫਿਰ ਬਾਬੇ ਦੀ ਕਿਰਪਾ ਨਾਲ ਹੌਲੀ ਹੌਲੀ ਵਧੀਆ ਹੋ ਗਿਆ। ਫਿਰ ਉੱਥੋਂ ਤੱਕ ਜਦੋਂ ਮੈਂ ਵਧੀਆ ਮੈਚ ਖੇਡਣ ਲੱਗ ਪਿਆ, ਉਸਤਾਦ ਨੂੰ ਉਦੋਂ ਵੀ ਬੰਦਿਆਂ ਪੰਪ ਦੇਣੇ ਕਿ ਉਹ ਮੈਚ ਤੇ ਜਾਣ ਲੱਗ ਪਿਆ, ਤੈਨੂੰ ਵੀ ਖੜਿਆ ਕਰੇ।
ਅੱਛਾ।
ਹੁਣ ਮੈਨੂੰ ਤਾਂ ਆਪ ਪਹਿਲਾਂ ਨਵੇਂ ਨਵੇਂ ਨੂੰ ਹਨਾ ਕੋਈ ਖੜਦਾ, ਉਸਤਾਦ ਨਹੀਂ ਵੇਟ ਖੇਡਦੇ ਹੁੰਦੇ ਪਝੱਤਰ ਕਿੱਲੋ, ਮੇਰਾ ਭਾਰ ਵੱਧ ਸੀ ਕਿ ਮੈਨੂੰ ਉਦਾਂ ਸ਼ੋਅ ਸ਼ੂ ਮੈਚ ਕਿਸੇ ਨੇ ਕਹਿ ਦੇਣਾ।
ਹੂੰ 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 ਹੂੰ
ਤੇ ਮੈਂ ਤਾਂ ਆਪ ਮਹਾਂ ਪਹਿਲੀ ਨਵਾਂ ਬੰਦੇ ਦਾ ਇਹੋ ਹੁੰਦਾ ਕਿ ਕੋਈ ਲੈ ਜੇ ਤਾਂ ਮੈਨੂੰ ਆਪ ਕਿਸੇ ਨੇ ਖੜਨਾ, ਉਹਨੂੰ ਨਾਲ ਦੇ ਪੰਪ ਦੇਣੇ ਤੇ ਤੂੰ ਯਾਰ ਕਿ ਹਨਾ ਉਹ ਤੈਨੂੰ ਛੱਡ ਗਿਆ ਇਦਾਂ ਉਦਾਂ, ਉਹ ਜੇ ਉਹ ਸ਼ੁਰੂ ਤੋਂ ਹੀ ਕਰਨ ਲੱਗ ਪਏ।
ਹੂੰ।
ਤੇ ਫਿਰ ਮੈਂ ਪਿੰਡ ਦੀ ਟੀਮ ਵੀ ਉਸਤਾਦ ਉਹਨਾਂ ਕਰਕੇ ਬਣਾਉਣ ਲੱਗਾ ਸੀ। ਮੈਨੂੰ ਇਹ ਸੀ ਕਿ ਚੱਲ ਆਪਾਂ ਪਿੰਡ ਦੀ ਟੀਮ ਬਣਾਵਾਂਗੇ, ਕਿ ਚੱਲ ਇਹ ਤਿੰਨ ਚਾਰ ਬੰਦੇ ਆ ਗਏ, ਇੱਕ ਉਹ ਮੁੰਡਾ ਜਾਫੀ ਜਿਹੜਾ ਤੁਹਾਨੂੰ ਦੱਸਿਆ ਉਹ, ਇੱਕ ਆ ਮੇਰੇ ਨਾਲ ਮੁੰਡਾ ਹੁੰਦਾ ਰਮਨ, ਤੇ ਇੱਕ ਉਸਤਾਦ ਸੀ, ਤਿੰਨ ਚਾਰ ਜਣੇ ਆ ਗਏ।
ਅੱਛਾ। ਹੂੰ ਹੂੰ ਹੂੰ
ਮੈਂ ਕਿਹਾ ਚੱਲ ਆਪਣੇ ਕਰਕੇ ਜੇ ਇਹਨਾਂ ਦਾ ਵਿਚਾਰਿਆਂ ਦਾ ਹੁੰਦਾ ਸੂਤ, ਤੇ ਉਹਨਾਂ ਕਰਕੇ ਮੈਂ ਪਿੰਡ ਦੀ ਟੀਮ ਬਣਾਉਂਦਾ ਰਿਹਾ। ਫਿਰ ਇਦਾਂ ਇਦਾਂ ਦੀਆਂ ਜਗ੍ਹਾ ਤੇ ਮੌਕਾ ਦਿੱਤਾ, ਉੱਥੇ ਬੰਦਾ ਸੋਚ ਵੀ ਨਹੀਂ ਸਕਦਾ। ਉਹ ਪਲੇਅਰਾਂ ਨਾਲ ਖੜਨ ਨੂੰ, ਫੋਟੋ ਖਿਚਾਉਣ ਨੂੰ ਤਰਸਦੇ ਲੋਕੀ, ਜਿਨ੍ਹਾਂ ਨਾਲ ਮੈਂ ਉਹ ਜਾਫੀ ਜਿਹਦੀ ਮੈਂ ਗੱਲ ਕਰਦਾ ਸੀ ਕਿ ਉਹਨੂੰ ਖੜਾਇਆ ਨਾਲ ਸਾਰਾ ਕੁਝ ਕੀਤਾ।
ਹੂੰ ਹੂੰ ਹੂੰ
ਉਸਤਾਦ ਦਾ ਚੱਲ ਖੇਡਿਆ ਹੀ ਘੱਟ ਉਸਤਾਦ ਨੇ ਉਦਾਂ ਨਾ, ਉਸਤਾਦ ਨੂੰ ਕੱਪ ਖੇਡਿਆ ਥੋੜੇ ਜੇ ਹਨਾ, ਤੇ ਜਾਂ ਮਾੜਾ ਮੋਟਾ ਸੱਟ ਪੇਟ ਜੀ ਲੱਗ ਜਾਂਦੀ, ਉਸਤਾਦ ਖੇਡਿਆ ਘੱਟ, ਉਹ ਬੰਦੇ ਨੂੰ ਮੈਂ ਕੱਲੀ ਕੱਲੀ ਜਗ੍ਹਾ ਤੇ ਮੌਕਾ ਦਿੱਤਾ।
ਹਾਂ, ਮੌਕਾ ਦਿੱਤਾ।
ਹਾਂ,
ਭਾਈ ਲੋਕਾਂ ਨੂੰ ਮਿਲਦਾ ਕੀ ਹੋਊਗਾ ਇਦਾਂ ਕਰਕੇ ਵੈਸੇ?
ਇੱਥੇ ਹੀ ਆ ਸਾਰਾ ਕੁਝ ਉਸਤਾਦ।
ਹੂੰ।
ਮੈਂ ਤਾਂ ਉਹ ਆਨਾ ਕਿ ਉਹ ਵੇਂਦਾ ਨੀਲੀ ਛੱਤ ਵਾਲਾ ਸਾਰਾ ਕੁਝ ਹੀ ਆ।
ਵੀਰੇ ਮੈਨੂੰ ਨਾ ਕਈ ਬਲਕਿ ਨਾ ਕਮੈਂਟਾਂ 'ਚ ਕਹਿ ਦਿੰਦੇ।
ਤੇ ਇੱਕ ਗੱਲ ਹੋਰ ਆ, ਜੇ ਉਸਤਾਦ ਮੇਰਾ ਮੇਰਾ ਇਹ ਹਿਸਾਬ ਆ, ਜੇ ਮੈਂ ਕਹਿੰਦਾ ਮਾੜੀ ਕਰਾਂ, ਮੇਰੇ ਦੂਜੇ ਦਿਨ ਸਾਹਮਣੇ ਆ ਜਾਂਦੀ।
ਹਾਂਜੀ ਹਾਂਜੀ। ਹੂੰ ਹੂੰ।
ਰੱਬ ਵੱਲੋਂ ਇਦਾਂ ਦਾ ਸਿਸਟਮ ਆ, ਸਾਹਮਣੇ ਆਉਣਾ ਕਿਸੇ ਨਾਲ ਮਾੜੀ ਕੀਤੀ, ਜੇ ਆਪਾਂ ਕੀਤਾ ਨਹੀਂ ਤੇ ਮਹਾਰਾਜ ਨੇ ਕੁਝ ਲੁਕਾਇਆ ਵੀ ਨਹੀਂ।
ਲਗਾਇਆ ਨਹੀਂ ਗਾ, ਸਹੀ ਗੱਲ ਆ।
ਹਾਂ,
ਤੇ ਵੀਰੇ ਆਪਣੀ ਖੁਰਾਕ ਕਿੱਦਾਂ ਦੀ ਆ?
ਖੁਰਾਕ ਤੇਰੇ ਸਾਹਮਣੇ ਹੀ ਆ ਭਰਾ ਮੇਰਾ, ਜੋ ਕੁਝ ਆ ਗਿਆ ਖਾ ਲਈਦਾ ਭਰਾ ਮੇਰਾ, ਭੁੱਜ ਗਿਆ ਭੱਜ ਗਿਆ ਦੂਜਾ ਤੀਜਾ।
ਹੂੰ। ਅੱਛਾ, ਕੋਈ ਇਦਾਂ ਦਾ ਪਾਰਟਿਕੂਲਰ ਨਹੀਂ ਹੈਗਾ ਵੀ ਜਿੱਦਾਂ।
ਹਾਂ, ਵੱਖਰਾ ਨਹੀਂ ਕੁਝ ਉਸਤਾਦ, ਮੈਂ ਤੈਨੂੰ ਮੈਂ ਆਖਾਂ, ਬਾਕੀ ਮੈਚਾਂ 'ਚ ਹੋ ਜਾਂਦਾ ਮਾੜਾ ਜਿਹਾ ਕਿ ਉਦੋਂ ਧਿਆਨ ਦੇਣਾ ਪੈਂਦਾ, ਉਦੋਂ ਇਹ ਹੁੰਦਾ ਐਸਿਡ ਊਸਡ ਜਿਹਾ ਹੋ ਜਾਂਦਾ।
ਹੂੰ।
ਉਦੋਂ ਮੈਂ ਬਿਮਾਰ ਵੀ ਤਾਂ ਹੀ ਹੋ ਗਿਆ ਜਦੋਂ ਦਾ ਮੈਂ ਜੋ ਕੋਈ ਦਾ ਆਇਆ ਹਨਾ ਖਾਈ ਜਾਣਾ ਉਹਦੇ ਕਰਕੇ।
ਅੱਛਾ। ਹੂੰ
ਪਰ ਧਿਆਨ ਦੇਣਾ ਚਾਹੀਦਾ, ਮੈਂ ਇਹ ਆਨਾ ਕਿ ਜਿਸ ਤਰ੍ਹਾਂ ਨਵੇਂ ਪਲੇਅਰਾਂ ਨੂੰ ਖੁਰਾਕ ਦਾ ਜ਼ਰੂਰ ਧਿਆਨ ਦਿਓ।
ਹੂੰ ਹੂੰ
ਜੇ ਖੁਰਾਕ ਆ, ਹੁਣ ਜਿਹੜੇ ਬੰਦੇ ਮੈਚ ਵਾਲੇ, ਮੈਚਾਂ ਵਾਲੇ ਵੀ ਵੱਧ ਦੇਣ, ਜਿਹੜੇ ਨਵੇਂ ਮੁੰਡੇ ਵਧੀਆ ਹੋਏ ਆ, ਆਪਣਾ ਫਰੂਟ ਰਗੜਾ ਲਾ ਕੇ ਲਿਆਉਣ ਘਰੋਂ, ਚੂਰੀ ਬਣਾ ਕੇ ਲਿਆਉਣ, ਕਿ ਜਾਂ ਆਂਡੇ ਬਾਲ ਕੇ ਲਿਆਉਣ।
ਹੂੰ।
ਬੰਦਿਆਂ ਪੰਜ ਕੁ ਚੀਜ਼ਾਂ ਗੱਡੀ 'ਚ ਆਉਣ, ਇੱਕ ਮੈਚ ਖੇਡ ਕੇ ਆਂਡੇ ਖਾ ਲਾ, ਦੂਜਾ ਮੈਚ ਖੇਡ ਕੇ ਚੂਰੀ ਖਾ ਲਾ, ਤੀਜਾ ਮੈਚ ਖੇਡ ਕੇ ਫਰੂਟ ਖਾ ਲਾ, ਉਹਨੇ ਜਿਹਨੂੰ ਟੂਰਨਾਮੈਂਟ ਮੁੱਕ ਜਾਂਦਾ, ਬੰਦਾ ਸੈੱਟ ਰਹਿੰਦਾ, ਨਾ ਵੇਟ ਟੁੱਟੂਗਾ ਤੇ ਅੰਦਰ ਰਿਕਵਰੀ ਵੀ ਰਹਿੰਦੀ ਆ।
ਹਾਂ। ਹੂੰ।
ਇਹ ਚੱਕਰ ਹੋ ਜਾਂਦਾ।
ਹੁਣ ਮੈਂ ਆਪਣੇ ਨਾ ਕਈ Player ਦੇਖਦਾ, ਉਹ ਆਪਣੀ ਡਾਈਟ ਵਗੈਰਾ ਨਾਲ ਲੈ ਕੇ ਆਉਂਦੇ ਆ ਹਨਾ।
ਹਾਂ ਹਾਂਜੀ ਹਾਂਜੀ, ਮੈਂ ਯਾਰ ਕਿਸੇ ਸੀਜ਼ਨ ਖੜਦਾ ਰਿਹਾ ਉਸਤਾਦ, ਮੈਂ ਪਹਿਲਾਂ ਤੈਨੂੰ ਕਹਿੰਦਾ ਰਿਹਾ ਜਮਾ ਨਹੀਂ ਹੁੰਦਾ ਜੀ, ਮੈਂ ਬਰਗਰ ਬੁਰਗਰ ਖਾ ਕੇ ਦੂਜਾ ਤੀਜਾ ਖਾ ਕੇ ਸਾਰਾ ਕੁਝ ਖੇਡੀ ਜਾਣਾ, ਤੇ ਮੈਨੂੰ ਸਾਰੇ ਕਹਿਣਾ ਭੈਣ ਤੇਰੇ ਅੰਦਰ ਕੀ ਆ, ਤੂੰ ਏਦਾਂ ਹੀ ਖੇਡੀ ਖੇਡੀ ਜਾਣਾ।
ਅੱਛਾ। <chuckles> ਹਾਂ।
ਪਰ ਉਹ ਚੀਜ਼ਾਂ ਨੇ ਮੈਨੂੰ ਤੰਗ ਬਹੁਤ ਕਰਿਆ ਬਾਅਦ ਚ।
ਇੱਕ ਬਾਈ ਮੈਨੂੰ ਨਾ ਕਿਸੇ Player ਨੇ ਦੱਸਿਆ ਸੀ, ਕਹਿੰਦਾ ਵੀ ਦੀਪ ਮਿਹਨਤ ਨਹੀਂ ਕਰਦਾ ਗਰਾਊਂਡ ਦੀ,
ਮਿਹਨਤ ਮੈਂ ਤੁਹਾਨੂੰ ਦੱਸਣ ਡਿਆ, ਮੈਨੂੰ ਇਹ ਹੀ ਕਿ ਗਰਾਊਂਡੇ ਜਾਣਾ, ਗਰਾਊਂਡੇ ਜਾ ਖੇਡਣ ਦਾ ਹੁੰਦਾ ਸੀ, ਮਿਹਨਤ ਦਾ ਨਹੀਂ ਹੁੰਦਾ ਕਿ ਮੈਂ ਖੇਡਾਂ ਜਾਂ ਕੋਡੀਆਂ ਪਾਈ ਜਾਵਾਂ ਜਾਂ ਜੱਫੇ ਲਾਈ ਜਾਵਾਂ, ਖੇਡੀ ਜਾਵਾਂ ਭਾਵੇਂ ਮੈਨੂੰ ਖਿਡਾਈ ਤਿੰਨ ਘੰਟੇ ਜਾਂ ਚਾਰ।
ਖੇਡਣ ਦਾ। ਠੀਕ ਆ, ਠੀਕ। ਹਾਂ। ਹੂੰ
ਕਿ ਇਹ ਨਹੀਂ ਹੁੰਦਾ ਜੇ ਡੰਡ ਮਾਰ ਲਾ ਆਪਣੇ ਪੰਜ ਹੀ ਮਾਰਨੇ ਡਿੱਗ ਪੈਣਾ ਏਦਾਂ ਉਦਾਂ, ਜਾਂ ਮਾੜਾ ਮੋਟਾ ਰਨਿੰਗ ਲਾਉਣੀ ਜਾਂ ਸਪਰੇਅ ਦੂਜਾ ਤੀਜਾ ਕਰਾਉਣਾ ਐਕਸਰਸਾਈਜ਼ਾਂ, ਉਹ ਨਹੀਂ ਹੁੰਦਾ ਜੀ।
ਹੂੰ ਹੂੰ
ਇਹ ਹੀ ਮੈਨੂੰ ਖਿਡਾਈ ਜਾ ਭਾਵੇਂ ਤੇ, ਪਰ ਮੇਰੀ ਸੋਚ ਇਹ ਆ ਕਿ ਮਿਹਨਤ ਵੀ ਜ਼ਰੂਰੀ ਆ, ਪਰ ਜੇ ਬੰਦੇ ਨੇ ਤਕਨੀਕ ਸਿੱਖਣੀ ਆ ਉਹਨੂੰ ਵੱਧ ਗੇਮ ਲਾਉਣੀ ਚਾਹੀਦੀ।
ਮਿਹਨਤ ਜ਼ਰੂਰੀ। ਹੂੰ
ਜੇ ਉਸਤਾਦ ਆਪਾਂ ਨੂੰ ਡੰਡ ਮਾਰਨਾ ਕਿਸੇ ਦਾ ਗਿੱਟਾ ਫੜਨਾ ਨਹੀਂ ਆਉਣਾ, ਡੰਡ ਮਾਰਨਾ ਪ੍ਰੈਸ ਮਾਰਨੀ ਨਹੀਂ ਆਉਣੀ, ਠੀਕ ਆ ਭਰਾ ਮੇਰਾ। ਪਹਿਲਾਂ ਗੇਮ ਵੱਧ ਲਾਉਣ ਆਏ ਆ ਬੰਦੇ ਨੂੰ, ਹੁਣ ਡੇਲੀ ਕੋਡੀ ਪਾਊਗਾ, ਉਹਨੂੰ ਪਤਾ ਲੱਗੂਗਾ ਕਿ ਯਾਰ ਆਹ ਇਦਾਂ ਲੱਤ ਫੜਦਾ, ਇਹ ਮੈਂ ਇਦਾਂ ਬਚਾਉਣੀ ਆ, ਇਦਾਂ ਬਚਾਉਣੀ ਆ।
ਹਾਂਜੀ। ਹੂੰ
ਤੇ ਮਿਹਨਤ ਦਾ ਇਹ ਆ, ਮਿਹਨਤ ਨੇ ਜਾਨ ਪਾਉਣੀ ਆ, ਮਿਹਨਤ ਨੇ ਮਸਲਾ ਜਾਨ ਪਾਉਣੀ ਆ, ਜੇ ਲੱਤਾਂ ਦੀ ਲਾਊ ਲੱਤਾਂ 'ਚ ਪਾਉਣੀ ਆ, ਉੱਤੇ ਦੀ ਲਾਊ ਉੱਤੇ ਦੀ ਪਾਉਣੀ ਆ।
ਜਾਣ ਪਈ ਹੈ।
ਹਾਂ, ਤੇ ਪਰ ਗੇਮ ਦਾ ਇਹ ਆ, ਗੇਮ ਨੇ ਤਕਨੀਕ ਦੇਣੀ ਆ।
ਦੀਪ ਵੀਰੇ, ਅਖੀਰ ਦੇ ਵਿੱਚ ਹੁਣ ਸੁਪਨੇ ਕਿਹੜੇ ਕਿਹੜੇ ਰਹਿ ਗਏ ਆ ਪੂਰੇ?
ਸੁਪਨੇ ਸਾਰੇ ਪੂਰੇ ਆ, ਲੰਡੀ ਜੀਪ ਗਿਆ ਰਹਿ ਗਈ ਜਿੱਤਣ ਵਾਲੀ, ਉਹ ਜਿੱਤਣੀ ਆ ਉਸਤਾਦ।
ਅੱਛਾ।
ਹਾਂ, ਲੰਡੀ ਜੀਪ ਐਰਕੀ ਰੱਖੀ ਨੀ, ਇੱਕੋ ਮੇਲੇ ਤੇ ਹੀ ਉਦਣ ਹੀ ਕੱਪ ਤੇ ਹੀ ਕੱਪ ਖੇਡਦੇ।
ਹੂੰ ਹੂੰ ਹੂੰ
ਹਾਂਜੀ, ਜੀਪ ਰਹਿ ਗਈ, ਜੀਪ ਜਿੱਤਣੀ ਹੁਣ, ਬਾਕੀ ਬਾਬੇ ਦੀ ਕਿਰਪਾ ਨਾਲ ਓਕੇ ਆ ਜਾਵਾਂ ਉਸਤਾਦ।
ਤੇ ਅੱਜ ਫਿਰ ਹੋਲੀ ਖੇਡਣੀ ਫਿਰ?
ਹੋਲੀ ਖੇਡਦੇ ਆਪਾਂ, ਮੈਚ ਖੇਡਦੇ ਆ ਇੱਕ ਮੈਚ ਹੀ ਆਪਣਾ।
ਤੇ ਉਹ ਫਿਰ ਹੋਲੀ ਵਾਲਾ ਵਲੋਗ ਆਪਾਂ ਪਾਵਾਂਗੇ ਵੱਖਰਾ ਹੀ, ਹਨਾ?
ਹਾਂ, ਉਹ ਆਪਾਂ ਪਾਵਾਂਗੇ, ਉਹ ਵੱਖਰਾ ਪਾਵਾਂਗੇ ਆਪਾਂ ਸਾਰੇ ਭਰਾਵਾਂ ਨੂੰ।
ਤੇ ਬਾਕੀ ਕੋਈ ਆਪਣੇ ਚਾਹਣ ਵਾਲਿਆਂ ਨੂੰ ਅਪੀਲ ਕਰਨਾ ਚਾਹੁੰਦੇ ਤੁਸੀਂ?
ਚਾਹਣ ਵਾਲਿਆਂ ਨੂੰ ਭਰਾਵਾ ਇਦਾਂ ਪਿਆਰ ਕਰਦੇ ਕਰਿਓ, ਲਵ you ਆ ਤੁਹਾਨੂੰ ਬਹੁਤ ਬਹੁਤ ਜ਼ਿਆਦਾ।
ਹੂੰ ਖਾਸ ਕਰਕੇ ਜਿਹੜੇ ਕਮੈਂਟ ਕਰਦੇ ਉਹਨਾਂ ਨੂੰ।
ਕਿਹੜੇ ਵੱਡਾ ਐ ਨਹੀਂ, ਸਾਰਿਆਂ ਨੂੰ ਲਵ you ਆਪਣਾ ਭਰਾ ਮੇਰੇ, ਕੋਈ ਚੱਕਰ ਹੀ ਨਹੀਂ ਆ ਯਾਰ, ਆਪਣੇ ਲਈ ਟਾਈਮ ਤੇ ਕੱਢਦੇ ਆ।
ਅੱਛਾ ਅੱਛਾ।
ਹਾਂ, ਸਾਰਿਆਂ ਨੂੰ ਲਵ you ਆ। ਮੈਂ ਤੈਨੂੰ ਦੱਸਣ ਤੇ ਡਿਆ, ਬੰਦਾ ਉਹ ਗਲਤ ਕਹੂਗਾ ਜਿਸ ਤਰ੍ਹਾਂ ਮੈਂ ਆ, ਜਿਹੜੇ ਦਸ ਜਣੇ ਮੈਨੂੰ ਪਿਆਰ ਕਰਨ ਵਾਲੇ ਆ ਤੇ ਦਸ ਹੀ ਦੂਜੇ ਨੂੰ ਕਰਨ ਵਾਲੇ, ਜਿਹੜੇ ਦੂਜੇ ਨੂੰ ਕਰਨ ਵਾਲੇ ਆ, ਤੇ ਜੇ ਮੈਂ ਉਹ ਤੋਂ ਭੱਜ ਕੇ ਥਾਪੀ ਮਾਰੀ ਉਹ ਤਾਂ ਗਲਤ ਕਹਿਣਗੇ ਕਿ ਕਿਉਂ ਵੀ ਉਹ ਉਹਨੂੰ ਪਿਆਰ ਕਰਦੇ ਆ।
ਹਾਂ। ਹੂੰ ਹੂੰ
ਹਾਂ, ਇਸ ਕਰਕੇ ਆਪਣਾ ਸਾਰਿਆਂ ਨੂੰ ਲਵ you ਆ, ਸਾਰੇ ਭਰਾ ਮੇਰੇ।
ਜਿਹੜੇ ਜਿਹੜੀਆਂ Player ਨੂੰ ਨਾ ਗੱਡੀਆਂ ਮਿਲਦੀਆਂ ਵਾ, ਸਕੋਰਪੀਓ ਮਿਲ ਗਈਆਂ, ਕੋਈ ਵੱਡੀਆਂ ਛੋਟੀਆਂ ਗੱਡੀਆਂ ਵੀ, ਉਹ ਪਲੇਅਰਾਂ ਨੂੰ ਮਤਲਬ ਕਿ ਸਾਰੇ ਪੈਸੇ ਹੁੰਦਾ ਵਾ ਸਨਮਾਨ ਕਿ ਆਪਣੇ ਕੋਈ ਨਾ ਕੋਈ ਨਾ ਸੈਟਿੰਗ ਵੀ ਹੁੰਦੀ ਉਦਾਂ?
ਹੂੰ ਹਾਂਜੀ ਹਾਂਜੀ। ਨਹੀਂ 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 ਉਸਤਾਦ, ਇਹ ਤਾਂ ਕਿੱਦਾਂ ਹੁੰਦਾ ਵਾ, ਹੁਣ ਮੰਨ ਕੇ ਚੱਲ ਮੈਨੂੰ ਪਿਆਰ ਕਰਨ ਵਾਲੇ ਆ ਪੰਜਾਹ ਜਾਣੇ, ਪੰਜਾਹ ਪ੍ਰਮੋਟਰ ਆ, ਹੁਣ ਮੈਂ ਮੰਨ ਕੇ ਚੱਲ ਅਠਾਰਾਂ ਦਾ ਬਾਹਰ ਜਾਂਦਾ, ਠੀਕ ਆ, ਮੇਰੇ ਨਾਲ ਪ੍ਰਮੋਟਰ ਜੁੜੇ ਆ ਹਨਾ, ਕਿ ਮੰਨ ਕੇ ਚੱਲ ਤੇ ਇਹ ਕਰਨ ਵਾਲੇ ਆਪਣੇ ਸਾਰੇ।
ਹਾਂਜੀ ਹਾਂਜੀ। ਹੂੰ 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 ਹਾਂ ਹਾਂ।
ਹੁਣ ਜਦੋਂ ਉਹਨਾਂ ਨੂੰ ਪਤਾ ਲੱਗਾ ਗੱਡੀ ਮਿਲਣੀ ਆ, ਤੇ ਉਹਨਾਂ ਸਾਰਿਆਂ ਵਿਚਾਰਿਆਂ ਨੂੰ ਲੱਖ ਲੱਖ ਦੋ ਦੋ ਲੱਖ ਰੁਪਏ ਰੁਪਈਆ ਉਹ ਹੋ ਜਾਂਦੇ ਆ।
ਲੱਖ ਲੱਖ ਪਾ ਕੇ ਉਹਨੇ ਫਿਰ ਹੋ ਜਾਂਦੇ ਇਕੱਠੇ। ਹਾਂ,
ਹਾਂਜੀ, ਗੱਡੀ ਮਿਲ ਜਾਂਦੀ, ਇਹ ਚੱਕਰ ਹੋ ਜਾਂਦਾ।
ਉਹ ਇਹ ਵੀ ਲੋਕਾਂ ਦੀ ਸਵਾਲ ਆ।
ਹਾਂ, ਬਾਕੀ ਮੈਂ ਇਹ ਆਨਾ ਕਿ ਜਿਹੜਾ ਮਾਤੜ Player ਆ ਹਨਾ, ਉਹ ਗੱਡੀ ਭਾਵੇਂ ਨਾਰਮਲ ਲੈ ਲੇ, ਪਰ ਆਪਣੇ ਘਰ ਬਾਰੇ ਪਹਿਲਾਂ ਸੋਚੇ।
ਠੀਕ ਹੈ। ਹਾਂਜੀ। ਘਰ ਬਾਰੇ ਪਹਿਲਾਂ ਸੋਚੋ।
ਹੁਣ ਭੀਮ ਸੁਰ ਸਿੰਘ ਵਾਲਾ ਉਸਤਾਦ, ਮੈਨੂੰ ਕੱਲ ਪਤਾ ਲੱਗਾ ਮੇਰੇ ਨਾਲ ਖੇਡਦਾ ਉਹ ਆਪਣੀ ਟੀਮ ਜਾਣਾ।
ਹਾਂਜੀ।
ਤੁਸੀਂ ਨਵੇਂ ਪਲੇਅਰਾਂ ਦੀ ਗੱਲ ਕਰਦੇ ਉਸਤਾਦ, ਭੀਮ ਸੁਰ ਸਿੰਘ ਵਾਲਾ ਮੁੰਡਾ ਪੂਰਾ ਵਧੀਆ, ਪਰ ਉਹ ਘਰੋਂ ਬਹੁਤ ਮਾਤੜ ਉਸਤਾਦ ਹਨਾ।
ਹੂੰ
ਤੁਸੀਂ Interview ਵੀ ਲਈ ਉਹਦੀ, ਉਹਦਾ ਵਿਚਾਰਾ ਦੁਕਾਨਾਂ 'ਚ ਰਹਿੰਦੇ ਆ, ਘਰੇ ਸਵਾਸੀ ਵੱਲ ਵੀ ਨਹੀਂ ਹੈਗਾ ਹਨਾ।
ਹਾਂਜੀ ਹਾਂਜੀ। ਹੂੰ
ਉਹ ਨਾ ਜਿਸ ਤਰ੍ਹਾਂ ਹੁਣ ਅੰਬੇ ਨੂੰ ਚਾਹੀਦਾ, ਹਾਂ, ਪਰ ਮੇਰੇ ਅੰਬੇ ਨਾਲ ਇੱਕ ਦਿਨ ਗੱਲ ਕੀਤੀ ਵੀ ਇਹ ਵਿਸ਼ੇ ਤੇ, ਅੰਬੇ ਨਾਲ ਆਪਣਾ ਬਹੁਤ ਪਿਆਰ ਆ, ਅਸੀਂ ਇਕੱਠੇ ਖੇਡਦੇ, ਤੁਹਾਨੂੰ ਪਤਾ ਅੰਬਾਂ ਦਾ ਕਿ ਉਹ ਮੇਰੀ ਮੰਨਦਾ ਨਹੀਂ।
ਹੂੰ ਅੱਛਾ।
ਹੁਣ ਦੋਵੇਂ ਭਰਾ ਮੇਰੇ Interview ਵੇਖਣਗੇ, ਜੇ ਹਨਾ ਕਿ ਦੂਜਾ ਆਪਣਾ ਭੀਮ ਨਹੀਂ ਮੰਨਦਾ, ਉਹਨੂੰ ਮੰਨਣਾ ਚਾਹੀਦਾ, ਕਿਉਂ ਵੀ ਅੰਬਾ ਸੀਨੀਅਰ ਆ, ਅੰਬਾ ਵਧੀਆ ਪੂਰਾ ਇਸ ਟਾਈਮ ਹਨਾ ਪੀਕ ਤੇ ਆ, ਕਿ ਅੰਬੇ ਦੀ ਕਿਸੇ ਨੇ ਮੋੜਨੀ ਨਹੀਂ।
ਹਾਂ ਹਾਂ ਹੂੰ ਹੂੰ
ਜੇ ਅੰਬੇ ਦੀ ਉਹ ਰਹਿ ਲਊਗਾ, ਵਧੀਆ ਜਾਊਗਾ ਕੱਲ ਨੂੰ ਹਨਾ, ਕਿ ਆਪਣੇ ਘਰ ਦਾ ਪਾਸਾ ਪਲਟ ਦੂ ਬਦਲ।
ਕਿਉਂਕਿ ਇੱਕੋ ਪਿੰਡ ਦੇ ਆ ਹਨਾ ਵੀ।
ਇੱਕੋ ਪਿੰਡ ਦੇ ਆ ਉਸਤਾਦ, ਤਾਂ ਕਰਕੇ ਮੇਰੀ ਸੋਚ ਆ ਇਹ ਦੋਵੇਂ ਭਰਾ ਇੱਕ ਵਾਰੀ ਬਹਿ ਕੇ ਗੱਲਬਾਤ ਕਰਨਾ, ਉਹ ਅੰਬੇ ਦੀ ਰਾਇ ਲੈ ਕੇ ਖੇਡੇ ਹਨਾ। ਬਾਕੀ ਆਪਣੀ ਟੀਮ ਨਾਲ ਜੁੜਿਆ ਗੁਰਦਾਸਪੁਰ ਨਾਲ ਐਰਕੀ, ਹਾਂ, ਤੇ ਆਪਾਂ ਉਹਦਾ ਸਨਮਾਨਿਤ ਵੀ ਕੀਤਾ ਵਾ, ਵਧੀਆ ਬਾਬੇ ਦੀ ਕਿਰਪਾ ਨਾਲ ਜੁੜਿਆ ਰਵੇ ਉਹਦਾ, ਵਧੀਆ ਹੀ ਹੋਊਗਾ।
ਦੀ ਵੀਰੇ ਵੈ- ਵੈਸੇ ਜਦੋਂ ਇਦਾਂ ਦੇ Player ਦੇ ਤੁਸੀਂ ਇਦਾਂ ਹਾਲਾਤ ਦੇਖਦੇ ਆ ਜਾਂ ਤੁਸੀਂ ਕੋਈ ਵੀ ਵੀਡੀਓ ਵੇਖਦੇ ਆ, ਫੀਲ ਤਾਂ ਵੈਸੇ ਹੁੰਦਾ ਹੋਣਾ ਭਾਜੀ ਹਨਾ, ਇੱਕ Player ਦੇ ਤੌਰ ਤੇ।
ਫੀਲ ਹੁੰਦਾ ਬਈ, ਹੁਣ ਮੰਨ ਕੇ ਚੱਲ ਇੱਕ ਮਾਤੜ ਬੰਦਾ ਉੱਠਿਆ ਯਾਰ ਹਨਾ, ਕਿ ਉਹ ਫਿਰ ਜਦੋਂ ਮੰਨ ਕੇ ਚੱਲ ਉਹਦੇ ਸੱਟ ਪੇਟ ਲੱਗਦੀ, ਉਦੋਂ ਬੜਾ ਦੁੱਖ ਲੱਗਦਾ ਕਿ ਹਨਾ ਇੱਕ ਬੰਦਾ ਸਟਰਗਲ ਕਰਕੇ ਮਿਹਨਤ ਕਰਕੇ ਅੱਗੇ ਆਇਆ, ਬਾਅਦ ਜਿੱਤਣਾ ਇਹ ਹੋ ਜੇ ਫਿਰ ਔਖਾ ਹੋ ਜਾਂਦਾ।
ਹਾਂ ਹੂੰ ਸਹੀ ਗੱਲ ਆ।